Radio India K R P A ਗਿਆਰਾਂ ਸੌ ਦਸ A M ਨਾਲ ਜੁੜੇ ਸਮੂਹ ਸਰੋਤਿਆਂ ਦਾ ਪ੍ਰੋਗਰਾਮ ਖੈਰ ਖਬਰ ਦੇ ਵਿੱਚ ਹਾਰਦਿਕ ਸਵਾਗਤ। ਅੱਜ ਦੇ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ ਸਾਡੇ ਹੋਸਟ ਮਨਦੀਪ ਕੌਰ ਸੈਣੀ ਜੀ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸੋ ਸੈਣੀ ਮੈਡਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਪੰਮ ਸਾਹਿਬ।
ਸੋ ਮਨਦੀਪ ਜੀ, ਅੱਜ ਸਭ ਤੋਂ ਪਹਿਲਾਂ ਤਾਂ ਤੁਸੀਂ ਵਿਸ਼ਾ, ਜਿਹੜੇ ਵਿਸ਼ੇ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਵਿਸ਼ਾ ਜ਼ਰੂਰ ਐਕਸਪਲੇਨ ਕਰ ਦਿਓ ਜੀ, ਤਾਂ ਜੋ ਉਸ ਤੇ ਅੱਗੇ ਗੱਲਬਾਤ ਕੀਤੀ ਜਾ ਸਕੇ।
ਪੰਮ ਸਾਹਿਬ, ਵੈਸੇ ਤਾਂ ਕੈਨੇਡਾ ਸਰਕਾਰ ਦੇ ਵਿੱਚ ਹਮੇਸ਼ਾ ਹੀ ਗੰਭੀਰ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ, ਪਰ ਅੱਜ ਦਾ ਦਿਨ ਕੈਨੇਡਾ ਦੀ ਸਿਆਸਤ ਤੇ ਤੁਹਾਡੀ ਸਾਡੀ ਜੇਬ ਦੇ ਲਈ ਇੱਕ ਇਤਿਹਾਸਿਕ ਮੋੜ ਹੈ। ਇੱਕ ਪਾਸੇ ਓਟਵਾ ਦੀਆਂ ਫਿਜ਼ਾਵਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕਰੋੜਾਂ ਹੀ ਕੈਨੇਡੀਅਨ ਨੂੰ ਗਰੋਸਰੀ ਰਾਹਤ ਦੇਣ ਦੀ ਤਿਆਰੀ ਹੈ, ਜਿੱਥੇ ਇੱਕ ਪੁਆਇੰਟ ਦੋ ਕਰੋੜ ਲੋਕਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਪੈਸਾ ਪਹੁੰਚਣ ਵਾਲਾ ਹੈ।
ਜੀ। ਜੀ। ਜੀ।
ਪਰ ਦੂਜੇ ਪਾਸੇ ਸਰਹੱਦ ਪਾਰ ਤੋਂ ਟਰੰਪ ਦੀਆਂ ਸੌ ਪਰਸੈਂਟ ਟੈਰਿਫਾਂ ਦੀਆਂ ਧਮਕੀਆਂ ਨੇ ਸਾਡੇ ਵਪਾਰਕ ਭਵਿੱਖ ਤੇ ਸਵਾਲੀਆ ਨਿਸ਼ਾਨ ਲਾ ਦਿੱਤਾ।
ਜੀ।
ਕੀ ਇਹ ਅੱਠ ਸੌ ਡਾਲਰ ਦੀ ਮਦਦ ਵਧਦੀ ਮਹਿੰਗਾਈ ਦਾ ਸਾਹਮਣਾ ਕਰਨ ਲਈ ਕਾਫੀ?
ਜੀ।
ਕੀ ਚੀਨ ਨਾਲ ਕੀਤੀ ਗਈ ਵਪਾਰਕ ਸਾਂਝ ਜਿਹੜੀ ਹੈ ਉਹ ਸਾਨੂੰ ਮੁਨਾਫਾ ਦੇਵੇਗੀ ਜਾਂ ਅਮਰੀਕਾ ਨਾਲ ਸਾਡੇ ਜਿਹੜੇ ਸਾਲਾਂ ਪੁਰਾਣੇ ਰਿਸ਼ਤੇ ਹੈ ਉਹਨਾਂ ਦੇ ਵਿੱਚ ਕੰਧ ਬਣ ਜਾਊਗੀ?
ਜੀ।
ਅੱਜ ਦੇ ਇਸ ਟਾਕ ਸ਼ੋਅ ਦੇ ਵਿੱਚ ਅਸੀਂ ਇਸ ਦੇ ਬਾਰੇ ਡਿਸਕਸ ਕਰਾਂਗੇ। ਸਿਰਫ ਡਿਸਕਸ ਹੀ ਨਹੀਂ ਕਰਾਂਗੇ, ਸਗੋਂ ਅੰਕੜਿਆਂ ਦੀ ਚੀਰ ਫਾੜ ਕਰਾਂਗੇ।
ਜੀ।
ਅਸੀਂ ਜਾਣਾਂਗੇ ਅੱਜ ਕਿ ਕੈਨੇਡਾ ਸੱਚਮੁੱਚ ਇੱਕ ਆਤਮ ਨਿਰਭਰ ਸੁਪਰ ਪਾਵਰ ਬਣਨ ਵੱਲ ਵਧ ਰਿਹਾ ਹੈ ਜਾਂ ਅਸੀਂ ਸਿਰਫ ਵਕਤੀ ਰਾਹਤਾਂ ਨਾਲ ਡੰਗ ਟਪਾ ਰਹੇ ਹਾਂ।
ਹੂੰ ਜੀ।
ਸੋ ਲਿਸਨਰ ਨੂੰ ਵੀ ਬੇਨਤੀ ਹੈ ਕਿ ਸਾਡੇ ਨਾਲ ਜੁੜੇ ਰਹੋ, ਕਿਉਂਕਿ ਅੱਜ ਅਸੀਂ ਗੱਲ ਤੁਹਾਡੀ ਰਸੋਈ ਦੇ ਬਜਟ ਦੀ ਕਰ ਰਹੇ ਹਾਂ ਤੇ ਦੇਸ਼ ਦੀ ਆਰਥਿਕਤਾ ਦੀ ਆਜ਼ਾਦੀ ਦੀ ਵੀ। ਸੋ ਭੰਗ ਸਾਹਿਬ, ਮੇਰਾ ਸਵਾਲ ਹੈ ਉਹ ਇਹ ਹੈ ਕਿ ਕੈਨੇਡਾ ਗਰੋਸਰੀਜ਼ ਐਂਡ ਐਸੈਂਸ਼ੀਅਲਸ ਦੇ ਬੈਨੀਫਿਟ ਹੈ, ਉਹਨਾਂ ਨੇ ਜੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨ ਕੀਤਾ ਗਿਆ ਹੈ, ਉਹਦੇ ਅੰਕੜੇ ਕੀ ਕਹਿੰਦੇ ਆ ਤੇ ਕਿੰਨੇ ਕੁ ਲੋਕਾਂ ਨੂੰ ਰਾਹਤ ਦੇਵੇਗਾ?
ਹੂੰ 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 ਜੀ ਜੀ ਬਿਲਕੁਲ। ਸੋ ਮਨਦੀਪ ਜੀ, ਵਿਸ਼ਾ ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਕਿ ਅਸੀਂ ਅਕਸਰ ਜਿਹੜੇ ਕੈਨੇਡੀਅਨ ਸਰੋਕਾਰ ਦੇ ਵਿੱਚ ਉਹ ਜਿਹੜੇ ਸੰਦਰਭ ਜਿਹੜੇ ਆ ਉਹਨਾਂ ਦੇ ਵਿੱਚ ਗੱਲਬਾਤ ਕਰਦੇ ਰਹਿੰਦੇ ਆ ਜਿਹੜੇ ਕੈਨੇਡਾ ਦੇ ਆਰਥਿਕਤਾ ਨੂੰ, ਸਾਡੀ ਜੇਬ ਨੂੰ ਜਾਂ ਸਾਡੇ ਆਲੇ ਦੁਆਲੇ ਨੂੰ, ਸਾਡੇ ਮਾਹੌਲ ਨੂੰ ਪ੍ਰਭਾਵਿਤ ਕਰਦੇ।
ਜੀ ਜੀ।
ਸੋ ਅੱਜ ਦਾ ਜਿਹੜਾ ਤੁਸੀਂ ਸਵਾਲ ਕੀਤਾ ਇਹ ਵੀ ਬੜਾ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਬਹੁਤ ਹੀ ਸੰਜੀਦਾ ਢੰਗ ਦੇ ਨਾਲ ਅੱਗੇ ਵਧ ਰਹੇ ਨੇ ਔਰ ਬੜਾ ਅਜਿਹੇ ਸਮੇਂ ਜਦੋਂ ਡੋਨਲਡ ਟਰੰਪ ਹੁਣਾਂ ਨੇ ਸਾਡੇ ਤੇ ਇੱਕ ਸ਼ਿਕੰਜਾ ਕੱਸਿਆ ਹੋਇਆ ਔਰ ਉਹ ਲਗਾਤਾਰ ਸਾਨੂੰ ਟੈਰਿਫ ਦੀਆਂ ਧਮਕੀਆਂ ਦੇ ਰਹੇ ਨੇ, ਟੈਰਿਫ ਲਗਾਏ ਵੀ ਨੇ, ਉਹਦੇ ਨਾਲ ਸਾਡੀ ਆਰਥਿਕਤਾ ਜਿਹੜੀ ਹੈ ਉਹ ਇੱਕ ਬੱਝ ਕੇ ਰਹਿ ਗਈ, ਬੰਨੀ ਗਈ ਹੈ ਆਸੇ ਪਾਸੇ ਨਾ, ਜਦੋਂ ਦਬਾਅ 'ਚ ਹੁੰਦੀ ਹੈ।
ਜੀ।
ਸੋ ਇਹ ਜਿਹੜਾ ਹੁਣ ਐਲਾਨ ਕੀਤਾ ਗਿਆ ਹੈ Canada grocery and essentials benefit ਦੀ, ਉਹ ਕੋਈ ਮਾਮੂਲੀ ਐਲਾਨ ਨਹੀਂ ਹੈ।
ਜੀ,
ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਪੇਸ਼ ਕੀਤਾ ਜਾਣ ਵਾਲਾ ਇਹ ਜਿਹੜਾ ਪੈਕੇਜ ਹੈ, ਇਹ ਸਿੱਧਾ ਕੈਨੇਡਾ ਦੀ ਤੀਹ ਪਰਸੈਂਟ ਆਬਾਦੀ ਨੂੰ ਪ੍ਰਭਾਵਿਤ ਕਰਨਾ ਹੈ।
ਜੀ।
ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਅਗਲੇ ਪੰਜ ਸਾਲਾਂ ਦੇ ਲਈ ਜੀ ਐਸ ਟੀ ਕ੍ਰੈਡਿਟ ਦੇ ਵਿੱਚ ਪੱਚੀ ਪਰਸੈਂਟ ਦਾ ਜਿਹੜਾ ਉਹ ਸਥਾਈ ਇੱਕ ਵਾਧਾ ਵੱਡੀ ਉਹਨਾਂ ਦੀ ਵਚਨਬੱਧਤਾ ਨੂੰ ਦੁਹਰਾਉਂਦਾ।
ਜੀ।
ਇਹਦਾ ਮਤਲਬ ਹੈ ਕਿ ਸਰਕਾਰ ਹਰ ਸਾਲ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਵਾਧੂ ਜਿਹੜਾ ਉਹ ਸਿੱਧਾ ਲੋਕਾਂ ਦੀ ਜੇਬ ਦੇ ਵਿੱਚ ਪਾਊ।
ਜੀ।
ਬਹੁਤ ਵੱਡੀ ਇਹ ਰਕਮ ਹੈ। ਸੋ ਜੂਨ ਦੋ ਹਜ਼ਾਰ ਛੱਬੀ ਵਿੱਚ ਜਿਹੜਾ ਮਿਲਣ ਵਾਲਾ ਪੰਜਾਹ ਪਰਸੈਂਟ ਦਾ ਟਾਪ ਅਪ ਐਮਰਜੈਂਸੀ ਬੂਸਟਰ ਵਾਂਗੂ ਜਿਹੜਾ ਉਹਨੇ ਕੰਮ ਕਰਨਾ। ਸੋ ਜਰਾ ਸੋਚੋ, ਇੱਕ ਪਰਿਵਾਰ ਜਿਸ ਦੀ ਸਾਲਾਨਾ ਜਿਹੜੀ ਆਮਦਨ ਹੈ ਉਹ ਪੈਂਤੀ ਹਜ਼ਾਰ ਤੋਂ ਘੱਟ ਹੈ, ਉਹਦੇ ਲਈ ਅੱਠ ਸੌ ਡਾਲਰ ਦਾ ਮਤਲਬ ਹੈ ਕਿ ਪੂਰੇ ਦੋ ਮਹੀਨਿਆਂ ਦਾ ਰਾਸ਼ਨ ਉਹਦਾ ਜਿਹੜਾ ਉਹ ਆਊਗਾ।
ਜੀ
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰਸੋਈ ਦੇ ਉੱਤੇ ਜਿਹੜਾ ਬੋਝ ਪੈਣ ਵਾਲਾ, ਅਸੀਂ ਉਹਦੀ ਵੀ ਗੱਲ ਕਰਨੀ ਹੈ ਔਰ ਮਾਰਕ ਕਾਰਨੀ ਕਿਵੇਂ ਇਹ ਯਤਨ ਕਰ ਰਹੇ ਨੇ ਕਿ ਰਸੋਈ ਦਾ ਜਿਹੜਾ ਬਜਟ ਹੈ ਉਹ ਤੁਹਾਡਾ ਸੰਤੁਲਿਤ ਰਵੇ, ਉਹਦੇ ਵਿੱਚ ਕੋਈ ਇਹੋ ਜਿਹਾ ਦਬਾਅ ਨਾ ਤੁਹਾਨੂੰ ਮਹਿਸੂਸ ਹੋਵੇ, ਕਿਉਂਕਿ ਸਭ ਤੋਂ ਲੋੜ ਜਿਹੜੀ ਹੈ ਉਹ ਹੁੰਦੀ ਹੈ ਪੇਟ ਦੀ।
ਜੀ ਜੀ ਬਿਲਕੁਲ। ਜੀ
ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ।
ਜੀ ਬਿਲਕੁਲ। ਜੀ।
ਸੋ ਸਭ ਤੋਂ ਪਹਿਲਾਂ ਪੇਟ ਜ਼ਰੂਰੀ ਹੈ, ਬਾਕੀ ਅਸੀਂ ਕੋਈ ਇਹੋ ਜਿਹੀ ਲਗਜ਼ਰੀ ਸਾਡੀਆਂ ਚੀਜ਼ਾਂ ਹੈਗੀਆਂ ਨੇ ਉਹਨਾਂ ਤੋਂ ਬਿਨਾਂ ਅਸੀਂ ਸਾਰ ਸਕਦੇ ਹਾਂ, ਪਰ ਰੋਟੀ ਬਿਨਾਂ ਨਹੀਂ ਸਾਰ ਸਕਦੇ।
ਜੀ ਜੀ।
ਸੋ ਜੇਕਰ ਦੋ ਹਜ਼ਾਰ ਛੱਬੀ ਦੀ ਕੈਨੇਡਾ ਫੂਡ ਪ੍ਰਾਈਸ ਰਿਪੋਰਟ ਜਿਹੜੀ ਹੈ ਉਹਨੂੰ ਪੜ੍ਹੀਏ ਤਾਂ ਉਹ ਕਹਿੰਦੀ ਹੈ ਕਿ ਇਸ ਸਾਲ ਸਬਜ਼ੀਆਂ ਜਿਹੜੀਆਂ ਉਹਨਾਂ ਦੀ ਕੀਮਤਾਂ ਵਿੱਚ ਸੱਤ ਪਰਸੈਂਟ ਤੇ ਜਿਹੜੇ ਡੇਅਰੀ ਦੇ ਜਿਹੜੇ ਪ੍ਰੋਡਕਟਸ ਹੈਗੇ ਸਾਡੇ ਉਹਨਾਂ ਦੇ ਵਿੱਚ ਪੰਜ ਪਰਸੈਂਟ ਦਾ ਵਾਧਾ ਹੋਣਾ ਜਿਹੜਾ ਉਹ ਲਗਭਗ ਤੈਅ ਹੈ।
ਜੀ।
ਇਹ ਸਰਕਾਰੀ ਮਦਦ ਜਿਹੜੀ ਹੈ ਇਹ ਉਸ ਵਾਧੇ ਨੂੰ ਪੂਰੀ ਤਰ੍ਹਾਂ ਨੱਥ ਪਾਉਣ ਦੇ ਲਈ ਇਹਨੂੰ ਕਾਫੀ ਸਮਝਿਆ ਜਾ ਸਕਦਾ ਹੈ। ਸੋ ਇਹ ਸਿਰਫ ਪੈਸੇ ਦੀ ਗੱਲ ਨਹੀਂ ਹੈ, ਇਹ ਉਹਨਾਂ ਲੋਕਾਂ ਨੂੰ ਸਨਮਾਨ ਨਾਲ ਜਿਉਣ ਦਾ ਮੌਕਾ ਦੇਣ ਦੀ ਗੱਲ ਹੈ ਜੋ ਸਟੋਰਾਂ ਵਿੱਚ ਜਾ ਕੇ ਸਮਾਨ ਚੱਕ ਤਾਂ ਲੈਂਦੇ ਆ, ਪਰ ਫਿਰ ਉਹਦੀ ਕੀਮਤ ਵੇਖ ਕੇ ਤੇ ਉਹ ਉੱਥੇ ਰੱਖ ਦਿੰਦੇ ਆ ਸਮਾਨ, ਠੀਕ ਹੈ।
ਜੀ।
ਔਰ ਉਹਨਾਂ ਦੀ ਬੇਬਸੀ ਜਿਹੜੀ ਹੈ ਉਹ ਉਦੋਂ ਸਪਸ਼ਟ ਹੋ ਜਾਂਦੀ ਹੈ ਵੀ ਉਹ ਉਹਨਾਂ ਦਾ ਬਜਟ ਜਿਹੜਾ ਹੈ ਉਹਨਾਂ ਨੂੰ ਅਲਾਉ ਨਹੀਂ ਕਰਦਾ ਕਿ ਇਹ ਚੀਜ਼ ਖਾਧੀ ਜਾਵੇ।
ਜੀ ਜੀ
ਸੋ ਜਿਹੜੀਆਂ ਲਲਚਾਈਆਂ ਅੱਖਾਂ ਨਾ ਜੀ, ਉਹ ਉਹਨਾਂ ਅੱਖਾਂ ਨੂੰ ਮਾਰਕ ਕਾਰਨੀ ਜਿਹੜੇ ਹੈ ਉਹ ਬਾਖੂਬੀ ਪੜ੍ਹ ਰਹੇ ਨੇ, ਠੀਕ ਹੈ।
ਜੀ ਬਿਲਕੁਲ। ਜੀ।
ਔਰ ਇਹ ਮੈਂ ਇਹ ਨਹੀਂ ਕਹਿੰਦਾ ਕਿ ਮਾਰਕ ਕਾਰਨੀ ਹੋਣਾਂ ਕੋਲੇ ਕੋਈ ਜਾਦੂ ਦੀ ਛੜੀ ਹੈ ਵੀ ਤੁਹਾਨੂੰ ਸਮੱਸਿਆ ਆਈ ਤਾਂ ਉਹਨਾਂ ਨੇ ਉੱਥੇ ਬੈਠੇ ਨੇ ਛੜੀ ਫੇਰੀ ਤੇ ਤੁਹਾਡੀ ਸਮੱਸਿਆ ਹੱਲ ਹੋ ਗਈ।
ਜੀ।
ਯਤਨ ਹੈ, ਯਤਨ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਨਹੀਂ ਕੀਤੇ, ਉਹ ਇੱਥੋਂ ਤੱਕ ਉਹਨਾਂ ਨੇ ਨਹੀਂ ਸੋਚਿਆ।
ਜਤਨ। ਜੀ।
ਜਸਟਿਨ ਟਰੂਡੋ ਹੋਣਾਂ ਦੀ ਸਰਕਾਰ ਨੇ ਬਹੁਤ ਗਲਤ ਫੈਸਲੇ ਲਏ ਜਿਹਦੇ ਕਰਕੇ ਸਾਡੀ ਆਰਥਿਕਤਾ ਜਿਹੜੀ ਹੈ ਪਹਿਲਾਂ ਹੀ ਅਸੀਂ ਬਹੁਤ ਜ਼ਿਆਦਾ ਡੈਫੀਸਿਟ ਦੇ ਵਿੱਚ ਚਲੇ ਗਏ ਹਾਂ, ਔਰ ਉਹ ਵੱਡਾ ਡੈਫੀਸਿਟ ਜਿਹੜਾ ਉਹਨੂੰ ਵੀ ਕਵਰ ਕਰਨਾ ਮਾਰਕ ਕਾਰਨੀ ਨੇ।
ਜੀ। ਜੀ।
ਉੱਪਰੋਂ ਜਿਹੜੇ ਨਵੇਂ ਦਬਾਅ ਜਿਹੜੇ ਸਾਡੇ ਤੇ ਪੈ ਰਹੇ ਨੇ ਜਾਂ ਪਾਏ ਜਾ ਰਹੇ ਨੇ, ਉਹਨਾਂ ਦਬਾਵਾਂ ਨੂੰ ਤੋਂ ਵੀ ਸਾਨੂੰ ਸੁਰਖਰੂ ਰੱਖਣਾ ਹੈ।
ਜੀ। ਜੀ।
ਔਰ ਇੱਕ ਛਤਰੀ ਬਣ ਕੇ ਸਾਡੇ ਜਿਹੜੇ ਕੈਨੇਡਾ ਦੇ ਲੋਕ ਨੇ ਉਹਨਾਂ ਦੇ ਉੱਤੇ ਛਤਰੀ ਤਾਣਨੀ ਹੈ ਕਿ ਉਹ ਜਿਹੜੇ ਟੈਰਿਫਾਂ ਦੇ ਪ੍ਰਭਾਵ ਹੈ ਉਹ ਥੱਲੋਂ ਤੱਕ ਨਾ ਜਾਣ, ਸਾਡੇ ਤੱਕ ਨਾ ਪਹੁੰਚਣ। ਸੋ ਉਹ ਮਾਰਕ ਕਾਰਨੀ ਦੇ ਯਤਨਾਂ ਨੂੰ ਸਲੂਟ ਕਰਨਾ ਬਣਦਾ ਜੀ, ਔਰ ਉਹਦਾ ਉਹਨਾਂ ਦੀ ਪਿੱਠ ਵੀ ਪੂਰਨੀ ਬਣਦੀ ਹੈ।
ਜੀ
ਜੀ।
ਜੀ ਕਹਿ ਸਕਦੇ ਹਾਂ ਅਸੀਂ ਛੋਟੇ ਸ਼ਬਦਾਂ 'ਚ ਕਿ ਇੱਕ ਉਮੀਦ ਦੀ ਕਿਰਨ ਆਮ ਬੰਦੇ ਲਈ ਵੀ ਇਹ ਦਿਖ ਰਹੀ ਆ।
ਜੀ ਬਿਲਕੁਲ।
ਸੋ ਜੇ ਕੀਮਤਾਂ ਦੇ ਵਾਧੇ ਦੀ ਗੱਲ ਕਰੀਏ ਤੇ ਕੀਮਤਾਂ ਦਾ ਵਾਧਾ ਆਮ ਬੰਦੇ ਨੂੰ ਉਦੋਂ ਹੀ ਮਹਿਸੂਸ ਹੁੰਦਾ ਜਦੋਂ ਰਸੋਈ ਦਾ ਚੁੱਲ੍ਹਾ ਹੌਲੀ ਹੌਲੀ ਚੱਲਣ ਲੱਗਦਾ।
ਹੂੰ
ਜੇ ਬਾਕੀ ਮਹਿੰਗਾਈ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਅਸਰ ਗਰੋਸਰੀ ਤੇ ਹੀ ਕਿਉਂ ਪੈਂਦਾ ਹੈ?
ਹੂੰ
ਤੇ ਕੀ ਸਰਕਾਰ ਸਿਰਫ ਪੈਸੇ ਦੇ ਕੇ ਮਸਲਾ ਹੱਲ ਕਰ ਸਕਦੀ ਹੈ?
ਜੀ, ਇਹ ਇਹ ਵੀ ਇੱਕ ਤੁਹਾਡਾ ਵਧੀਆ ਸਵਾਲ ਹੈ ਮਨਦੀਪ ਜੀ।
ਜੀ।
ਅਸੀਂ ਅਕਸਰ ਪੁੱਛਦੇ ਹਾਂ ਕਿ ਤੇਲ ਸਸਤਾ ਹੋ ਗਿਆ, ਇਹਦੇ ਬਾਵਜੂਦ ਵੀ ਰੋਟੀ ਮਹਿੰਗੀ ਕਿਉਂ ਹੋ ਰਹੀ ਹੈ?
ਜੀ ਬਿਲਕੁਲ।
ਠੀਕ ਹੈ, ਕਿਉਂਕਿ ਤੇਲ ਜਿਹੜਾ ਹੈ ਉਹ ਸਾਡੇ ਜਿਹੜੇ ਸਾਡੇ ਤੱਕ ਵਸਤਾਂ ਦੇ ਪਹੁੰਚਣ ਦੇ ਲਈ ਉਹ ਤੇਲ ਜਿਹੜਾ ਉਹ ਉਸੇ ਦੇ ਜਦੋਂ ਤੇਲ ਦੇ ਰੇਟ ਵੱਧਦੇ ਆ ਤਾਂ ਅਸੀਂ ਕਹਿੰਦੇ ਹੁਣ ਗਰੋਸਰੀ ਦੇ ਰੇਟ ਵਧਣਗੇ।
ਜੀ।
ਜਦੋਂ ਇਸ ਤਰ੍ਹਾਂ ਦੇ ਅੜਿੱਕੇ ਪੈਂਦੇ ਆ ਤਾਂ ਸਾਡਾ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੁੰਦੀ ਹੈ ਰਸੋਈ ਹੁੰਦੀ ਹੈ।
ਜੀ ਬਿਲਕੁਲ।
ਸੋ ਇਸ ਕਰਕੇ ਜਦੋਂ ਹੁਣ ਤੇਲ ਜਿਹੜਾ ਉਹ ਸਸਤਾ ਹੋ ਰਿਹਾ, ਗਰੋਸਰੀ ਮਹਿੰਗੀ ਹੋ ਰਹੀ ਹੈ, ਤੇ ਨੈਚੁਰਲੀ ਫਿਰ ਤੁਹਾਡੇ ਜਿਹੜਾ ਇਹ ਸਵਾਲ ਹੈ ਇਹ ਹੋਰ ਵੀ ਜ਼ਿਆਦਾ ਤਰਕਸੰਗਤ ਹੋ ਜਾਂਦਾ।
ਜੀ।
ਸੋ ਇਹਦਾ ਜਵਾਬ ਕੈਨੇਡਾ ਦੇ ਗਰੋਸਰੀ ਬਾਜ਼ਾਰ ਦੇ ਜਿਹੜਾ ਢਾਂਚਾ ਹੈ ਉਹਦੇ ਵਿੱਚ ਲੁਕਿਆ ਹੋਇਆ ਹੈ। ਕੈਨੇਡਾ ਦੇ ਵਿੱਚ ਸਿਰਫ ਪੰਜ ਵੱਡੀਆਂ ਕੰਪਨੀਆਂ ਜੀ ਜਿਹੜੀਆਂ ਪੂਰੇ ਸਿਸਟਮ ਨੂੰ ਕੰਟਰੋਲ ਕਰਦੀਆਂ। ਇੱਕ ਤਾਂ ਲੋਬਲਾਜ਼, ਇੱਕ ਸੋਬੇਜ਼, ਇੱਕ ਮੈਟਰੋ, ਇੱਕ ਕੋਸਕੋ, ਇੱਕ ਵਾਲਮਾਰਟ।
ਜੀ। ਜੀ ਜੀ।
ਔਰ ਇਹਨੇ ਛੋਟੇ ਜਿਹੜਾ ਬਾਜ਼ਾਰ ਹੈ, ਛੋਟੀ ਜਿਹੜੀ ਦੁਕਾਨ ਹੈ, ਉਹਨੂੰ ਤਾਂ ਖਾ ਹੀ ਲਿਆ ਨਾ ਇਹਨਾਂ ਵੱਡੀਆਂ ਕੰਪਨੀਆਂ ਨੇ।
ਜੀ ਬਿਲਕੁਲ।
ਸੋ ਇਹਨਾਂ ਦਾ ਪੂਰੀ ਤਰ੍ਹਾਂ ਕਬਜ਼ਾ ਹੈ ਤੇ ਅੱਸੀ ਪਰਸੈਂਟ ਜਿਹੜਾ ਇਹ ਇਸ ਤਰ੍ਹਾਂ ਦਾ ਜਿਹੜਾ ਸਾਡਾ ਸਾਡੇ ਨਾਲ ਜੁੜੀਆਂ ਜਿਹੜੀਆਂ ਵਸਤਾਂ ਉਹਨਾਂ ਨੂੰ ਕੰਟਰੋਲ ਕਰਦੀਆਂ ਇਹ ਪੰਜ ਜਿਹੜੀਆਂ ਇਹ ਵੱਡੀਆਂ ਕੰਪਨੀਆਂ ਨੇ।
ਜੀ।
ਸੋ ਮਾਰਕ ਕਾਰਨੀ ਜਿਹੜਾ ਅੱਜ ਜਿਹੜਾ ਅਫੋਰਡੇਬਿਲਟੀ ਮੇਜਰ ਦੇ ਦਾ ਐਲਾਨ ਕਰਨ ਜਾ ਰਿਹਾ ਹੈ, ਸੋ ਉਹਦੇ ਵਿੱਚ ਸਿਰਫ ਨਕਦੀ ਨਹੀਂ ਬਲਕਿ ਕੰਪੀਟੀਸ਼ਨ ਜਿਹੜਾ ਐਕਟ ਜਿਹੜਾ ਉਹ ਉਹਦੇ ਵਿੱਚ ਵੀ ਵੱਡੀਆਂ ਤਬਦੀਲੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਦੋਂ ਜਿੰਨਾ ਚਿਰ ਮੁਕਾਬਲਾ ਨਹੀਂ ਨਾ ਹੁੰਦਾ, ਜਦੋਂ ਪੂਲ ਬਣਾ ਕੇ ਇਹ ਵੱਡੀਆਂ ਕੰਪਨੀਆਂ ਕੰਮ ਕਰਦੀਆਂ ਤੇ ਫਿਰ ਇਹ ਇੱਕ ਦੂਜੇ ਨਾਲ ਰਾਇ ਕਰਕੇ ਚੱਲਦੀਆਂ ਵੀ ਆਹ ਗੰਢੇ ਜਿਹੜੇ ਆ ਆਪਾਂ ਕੀ ਭਾਅ ਵੇਚਣੇ, ਠੀਕ ਹੈ।
ਜੀ। ਜੀ ਬਿਲਕੁਲ। ਜੀ। ਜੀ।
ਉਹ ਆਏ ਭਾਵੇਂ ਦੋ ਰੁਪਈਏ ਆ, ਉਹ ਜੇ ਉਹ ਉਹ ਆਪਦਾ ਤੈਅ ਕਰ ਲੈਂਦੇ ਪੰਜ ਰੁਪਈਏ ਵਿਕਣਗੇ ਤਾਂ ਫਿਰ ਪੰਜ ਹੀ ਵਿਕਣਗੇ, ਠੀਕ ਹੈ।
ਪੰਜ ਹੀ ਵਿਕਣਗੇ। ਜੀ ਬਿਲਕੁਲ।
ਸੋ ਇਹ ਵੱਡੇ ਮੁਨਾਫੇ ਕਮਾ ਰਹੀਆਂ। ਜਦੋਂ ਕੈਨੇਡਾ ਦੇ ਵਿੱਚ ਤੰਗੀ ਦੇ ਵਿੱਚ ਸੀਗੇ ਲੋਕ, ਜਦੋਂ ਕੋਵਿਡ ਦੇ ਵਿੱਚ ਕੋਵਿਡ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਲੋਕ ਬਾਹਰ ਨਹੀਂ ਨਿਕਲਦੇ ਸੀ, ਲੋਕ ਖਰੀਦਾ ਫਰੋਖਤ ਨਹੀਂ ਸੀ ਕਰਦੇ ਜਾਂ ਉਹ ਘੱਟ ਉਹਨਾਂ ਨੇ ਮਤਲਬ ਕਿ ਇਸ ਤਰ੍ਹਾਂ ਵਿਚਰਨਾ ਜਿਹੜਾ ਉਹ ਸ਼ੁਰੂ ਕੀਤਾ ਸੀ।
ਜੀ। ਜੀ।
ਸੋ ਉਦੋਂ ਵੀ ਜਿਹੜਾ ਇਹਨਾਂ ਕੰਪਨੀਆਂ ਦੇ ਜਿਹੜੇ ਮੁਨਾਫੇ ਦੇ ਜਿਹੜੇ ਰਿਪੋਰਟਾਂ ਆਈਆਂ ਉਹ ਬੜੀਆਂ ਹੈਰਾਨੀਜਨਕ ਸੀਗੀਆਂ, ਬਹੁਤ ਜ਼ਿਆਦਾ ਅੱਗੇ ਨਾਲੋਂ ਜ਼ਿਆਦਾ ਮੁਨਾਫਾ ਕਮਾਇਆ ਇਹਨਾਂ ਨੇ।
ਜੀ।
ਇਹਦਾ ਮਤਲਬ ਹੈ ਵੀ ਜੇ ਗਰੋਸਰੀ ਦੀ ਜੇ ਖਰੀਦ ਘਟੀ ਹੈ ਤੇ ਮੁਨਾਫਾ ਵੱਧ ਜਾਂਦਾ ਫਿਰ ਵੀ, ਤਾਂ ਇਹਦਾ ਮਤਲਬ ਸਾਨੂੰ ਮਹਿੰਗਾ ਵੇਚਿਆ ਗਿਆ ਔਰ ਇਹਨਾਂ ਦੇ ਪੂਲ ਕਰਕੇ ਇਹ ਸਾਰਾ ਕੁਝ ਜਿਹੜਾ ਉਹ ਹੋਇਆ।
ਜੀ। ਜੀ। ਮਹਿੰਗਾ ਵੇਚੇ।
ਸਰਕਾਰ ਜਿਹੜੇ ਨਵੇਂ ਨਿਯਮ ਲਿਆ ਰਹੀ ਹੈ ਉਹਦੇ ਵਿੱਚ ਕਿਉਂਕਿ ਅੰਤਰਰਾਸ਼ਟਰੀ ਡਿਸਕਾਊਂਟ ਜਿਹੜਾ ਸਟੋਰ ਜਿਹੜੇ ਹੈ ਉਹ ਜਿਵੇਂ ਕਿ ਯੂਰਪ ਦੇ ਅਲਡੀ ਤੇ ਲਿਡਲ, ਤੇ ਦੋ ਕੰਪਨੀਆਂ ਨੇ ਵਿਸ਼ਵ ਪੱਧਰੀ, ਔਰ ਇਹਨਾਂ ਕੰਪਨੀਆਂ ਨੂੰ ਕੈਨੇਡਾ ਦੇ ਵਿੱਚ ਆਉਣ ਲਈ ਜਿਹੜੀਆਂ ਉਹ ਸੱਦਾ ਦਿੱਤਾ ਗਿਆ ਔਰ ਇਹਨਾਂ ਨੂੰ ਸਬਸਿਡੀਆਂ ਵੀ ਦਿੱਤੀਆਂ ਜਾਣਗੀਆਂ।
ਜੀ।
ਜੇਕਰ ਮਾਰਕੀਟ ਦੇ ਵਿੱਚ ਛੇਵਾਂ ਜਾਂ ਸੱਤਵਾਂ ਜਿਹੜਾ ਖਿਡਾਰੀ ਉਹ ਸ਼ਾਮਲ ਹੋ ਜਾਂਦਾ ਹੈ ਤਾਂ ਕੀਮਤਾਂ ਕੁਦਰਤੀ ਤੌਰ ਤੇ ਦਸ ਤੋਂ ਪੰਦਰਾਂ ਪਰਸੈਂਟ ਦੇ ਕਰੀਬ ਤਾਂ ਘੱਟ ਘੱਟ ਘੱਟੋ ਘੱਟ ਹੋਣਗੀਆਂ ਨਾ ਜੀ।
ਜੀ ਬਿਲਕੁਲ।
ਸੋ ਕਾਰਨੀ ਦੀ ਰਣਨੀਤੀ ਇਹ ਹੈ ਕਿ ਜੇਕਰ ਵੱਡੀਆਂ ਕੰਪਨੀਆਂ ਕੀਮਤਾਂ ਨਹੀਂ ਘਟਾਉਣਗੀਆਂ ਤਾਂ ਅਸੀਂ ਉਹਨਾਂ ਲਈ ਮੁਕਾਬਲਾ ਪੈਦਾ ਕਰ ਦਿਆਂਗੇ।
ਜੀ।
ਇਹ ਇੱਕ ਲੰਬੇ ਸਮੇਂ ਦਾ ਹੱਲ ਹੈ ਜੋ ਅਗਲੇ ਦੋ ਤਿੰਨ ਸਾਲਾਂ ਦੇ ਵਿੱਚ ਕੈਨੇਡੀਅਨ ਨੂੰ ਦਿਸਣ ਲੱਗ ਜੂਗਾ ਕਿ ਮਾਰਕ ਕਾਰਨੀ ਨੇ ਜੋ ਕੁਝ ਕੀਤਾ ਸੀ ਵੀ ਉਹ ਵਾਕਿਆ ਹੀ ਇੱਕ ਸਾਰਥਕ ਕਦਮ ਸੀਗਾ।
ਜੀ।
ਮਾਰਕ ਕਾਰਨੀ ਤੋਂ ਅਸੀਂ ਉਮੀਦ ਵੀ ਕਰਦੇ ਹਾਂ ਕਿਉਂਕਿ ਇਹ ਅਰਥ ਸ਼ਾਸਤਰੀ ਨੇ, ਇਹਨਾਂ ਨੇ ਕੈਨੇਡਾ ਦੇ ਜਿਹੜਾ ਬੈਂਕ ਦਾ ਵੀ ਗਵਰਨਰ ਵਜੋਂ ਸੇਵਾਵਾਂ ਨਿਭਾਈਆਂ ਨੇ।
ਜੀ।
ਔਰ ਉਸ ਤੋਂ ਬਾਅਦ ਤੁਸੀਂ ਸਭ ਤੋਂ ਜਿਹੜਾ ਪਹਿਲੀ ਵਾਰੀ ਗੱਲ ਹੋਈ ਵੀ ਇਹਨਾਂ ਨੇ ਗਵਰਨਰ ਬੈਂਕ ਦੇ ਗਵਰਨਰ ਜਿਹੜੇ ਆ, ਬੈਂਕ ਆਫ ਕੈਨੇਡਾ ਦੇ ਗਵਰਨਰ ਤੋਂ ਇਲਾਵਾ ਇੰਗਲੈਂਡ ਦੇ ਵਿੱਚ ਵੀ ਜਿਹੜੀਆਂ ਇਸੇ ਅਹੁਦੇ ਦੇ ਉੱਤੇ ਸੇਵਾਵਾਂ ਦਿੱਤੀਆਂ। ਇੰਗਲੈਂਡ ਮੁੜ ਕੇ ਇਹਨਾਂ ਨੂੰ ਲੈ ਕੇ ਗਏ, ਉੱਥੇ ਜਾ ਕੇ ਵੀ ਉਹਨਾਂ ਦੀਆਂ ਵੀ ਜਿਹੜੀਆਂ ਆਰਥਿਕਤਾ ਜਿਹੜੀ ਹੈ ਉਹਨੂੰ ਲੀਹ ਸਿਰ ਲਿਆਂਦਾ ਸੀ ਇਹਨਾਂ ਨੇ।
ਜੀ। ਜੀ।
ਠੀਕ ਹੈ। ਔਰ ਜੇ ਕਹੀਏ ਖੁਸ਼ ਖੁਸ਼ ਤਾਂ ਮਤਲਬ ਕਿ ਰੱਬ ਤੋਂ ਵੀ ਕੋਈ ਖੁਸ਼ ਨਹੀਂ ਹੁੰਦਾ ਹਨਾ, ਰੱਬ ਤੋਂ ਵੀ ਲੋਕ ਨਾਰਾਜ਼ ਰਹਿੰਦੇ ਨੇ।
ਜੀ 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 ਬਿਲਕੁਲ ਜੀ।
ਸੋ ਇਸ ਕਰਕੇ ਕੋਈ ਵਿਰੋਧ ਵੀ ਕਰਦੇ ਆ, ਨਹੀਂ ਜੀ ਉਦੋਂ ਆਹ ਨਹੀਂ ਹੋਇਆ ਸੀ, ਉਦੋਂ ਆਹ ਨਹੀਂ ਹੋਇਆ ਸੀ, ਪਰ ਹੁਣ ਜੋ ਕੁਝ ਮਾਰਕ ਕਾਰਨੀ ਕਰ ਰਹੇ ਨੇ ਉਹ ਦਿਖਾਈ ਦੇ ਰਿਹਾ। ਜੀ।
ਜੀ ਜੀ ਬਿਲਕੁਲ। ਭੰਮ ਸਾਹਿਬ, ਇਹਦੇ ਤੋਂ ਬਾਅਦ ਮੈਂ ਇੱਕ ਹੋਰ ਸਵਾਲ ਜ਼ਰੂਰ ਪੁੱਛਣਾ ਚਾਹੂੰਗੀ ਕਿ ਕੀ ਇਹ ਨਵੀਂ ਨਗਦ ਜਿਹੜੀ ਸਹਾਇਤਾ ਆ, ਜਿਸ ਨੂੰ ਜੀਐਸਟੀ ਟੌਪ ਅਪ ਕਿਹਾ ਹੈ, ਮਹਿੰਗਾਈ ਦਾ ਪੁਖਤਾ ਹੱਲ ਹੈ ਜਾਂ ਇਹ ਮਹਿੰਗਾਈ ਨੂੰ ਹੋਰ ਵਧਾ ਦਊਗੀ?
ਹੂੰ ਜੀ ਜੀ ਮਨਦੀਪ ਜੀ, ਬਹੁਤ ਸਾਰੇ ਆਲੋਚਕ ਕਹਿੰਦੇ ਆ ਕਿ ਕਾਰਨੀ ਜਿਹੜਾ ਹੈ ਉਹ ਨਕਦੀ ਵੰਡ ਕਰਕੇ ਮਹਿੰਗਾਈ ਦੇ ਨੂੰ ਵਧਾਉਣ ਦਾ ਜਿਹੜਾ ਕੰਮ ਕਰ ਰਿਹਾ।
ਜੀ।
ਪਰ ਕਾਰਨੀ ਦੀ ਆਰਥਿਕ ਸੋਚ ਜਿਹੜੀ ਹੈ ਉਹਨੂੰ ਰਿਲਾਇੰਸ ਇਕਨੋਮਿਕ ਕਹਿੰਦੇ ਆ, ਕੁਝ ਹੋਰਾਂ ਨਾਲੋਂ ਵੱਖਰੀ ਹੈ। ਉਹ ਕਹਿੰਦੇ ਆ ਕਿ ਮਹਿੰਗਾਈ ਜਿਹੜੀ ਹੈ ਉਹ ਡਿਮਾਂਡ ਕਰਨ ਨਹੀਂ ਹੁੰਦੀ, ਸਗੋਂ ਸਪਲਾਈ ਦੀ ਦੇ ਵਿੱਚ ਜਿਹੜੀਆਂ ਰੁਕਾਵਟਾਂ ਆਉਂਦੀਆਂ ਜਾਂ ਸਪਲਾਈ ਜਦੋਂ ਘਟਦੀ ਹੈ ਉਦੋਂ ਮਹਿੰਗਾਈ ਹੁੰਦੀ ਹੈ। ਜਦੋਂ ਸਰਕਾਰ ਜੀਐਸਟੀ ਟਾਪ ਅਪ ਰਾਹੀਂ ਪੈਸਾ ਦਿੰਦੀ ਹੈ ਤਾਂ ਉਹ ਸਿਰਫ ਟਾਰਗੇਟਡ ਲੋਕਾਂ ਨੂੰ ਜਾਂਦਾ।
ਜੀ।
ਸੋ ਅੰਕੜੇ ਜਿਹੜੇ ਦੱਸਦੇ ਆ ਕਿ ਜੇਕਰ ਅਸੀਂ ਦੇਸ਼ ਦੇ ਸਭ ਤੋਂ ਅਮੀਰ ਜਿਹੜੇ ਹੈ ਉਹ ਦਸ ਪਰਸੈਂਟ ਲੋਕਾਂ ਨੂੰ ਪੈਸੇ ਦਈਏ ਤਾਂ ਉਹ ਲਗਜ਼ਰੀ ਚੀਜ਼ਾਂ ਖਰੀਦਣਗੇ।
ਜੀ ਜੀ ਬਿਲਕੁਲ।
ਪਰ ਜਦੋਂ ਮਹਿੰਗਾਈ ਵੱਧਦੀ ਹੈ ਤੇ ਅਸੀਂ ਸਭ ਤੋਂ ਹੇਠਲੇ ਪੱਧਰ ਤੇ ਜਿਹੜੇ ਲੋਕ ਨੇ, ਆਮ ਲੋਕ ਜਿਹੜੇ ਅਸੀਂ ਅਸੀਂ ਲੋਕ ਆ ਜਿਹੜੇ, ਸੋ ਸਾਨੂੰ ਜਦੋਂ ਸਾਡੇ ਤੱਕ ਇਹ ਤੀਹ ਪਰਸੈਂਟ ਦੇ ਲੋਕ ਜਿਹੜੇ ਲੋਕ ਬਣਦੇ ਨੇ ਇਸ ਤਰ੍ਹਾਂ ਦੇ, ਇਸ ਜਿਹੜੇ ਕੈਟਾਗਰੀ ਦੇ ਹੁੰਦੇ ਆ, ਜਦੋਂ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ ਤਾਂ ਉਹ ਜ਼ਰੂਰੀ ਚੀਜ਼ਾਂ ਖਰੀਦਦੇ ਆ।
ਜੀ, ਆਮ ਲੋਕ, ਜੀ
ਉਹ ਉਹ ਵੱਧ ਤੋਂ ਵੱਧ ਕੀ ਕਰੂਗਾ ਵੀ ਚੌਲ ਜਿਹੜੇ ਇਕੱਠੇ ਲੈ ਕੇ ਰੱਖ ਲਈਏ, ਆਟਾ ਜਿਹੜਾ ਉਹ ਆਪਾਂ ਥੋੜ੍ਹਾ ਜਿਹਾ ਅੱਗੇ ਨਾਲੋਂ ਵੱਧ ਲੈ ਲਈਏ, ਉਹ ਬਲਕਿ ਇਸ ਪਾਸੇ ਆ ਜਾਂਦਾ ਔਰ ਉਹ ਜ਼ਰੂਰੀ ਚੀਜ਼ਾਂ ਹੀ ਖਰੀਦਦੇ ਆ।
ਜੀ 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 ਬਿਲਕੁਲ।
ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਵਜੋਂ ਕਾਰਨੀ ਜਾਣਦੇ ਆ ਕਿ ਇਹ ਚਾਰ ਸੌ ਜਾਂ ਅੱਠ ਸੌ ਡਾਲਰ ਦੀ ਰਕਮ ਜਿਹੜੀ ਹੈ ਇਹ ਅਰਥਚਾਰੇ ਦੇ ਵਿੱਚ ਕੋਈ ਤੂਫਾਨ ਤਾਂ ਨਹੀਂ ਲਿਆਉਣ ਲੱਗੀ, ਠੀਕ ਹੈ, ਬਲਕਿ ਇਹ ਸਥਾਨਕ ਬਾਜ਼ਾਰਾਂ ਦੇ ਵਿੱਚ ਪੈਸੇ ਦੇ ਜਿਹੜਾ ਫਲੋ ਹੈ, ਫਲੋ ਨੂੰ ਜਿਹੜਾ ਜ਼ਰੂਰ ਵਧਾਊਗੀ ਔਰ ਜਿਸ ਦੇ ਨਾਲ ਆਰਥਿਕਤਾ ਜਿਹੜੀ ਹੈ ਉਹ ਹੇਠਲੇ ਪੱਧਰ ਤੋਂ ਸਾਨੂੰ ਮਜ਼ਬੂਤ ਜਿਹੜੀ ਹੈ ਉਹ ਦਿਸਣੀ ਸ਼ੁਰੂ ਹੋ ਜਾਊਗੀ।
ਜੀ ਬਿਲਕੁਲ। ਜੀ
ਜੀ ਜੀ
ਜੀ ਜੀ ਭੰਮ ਸਾਹਿਬ, ਘਰ ਦੀ ਰਸੋਈ ਤੋਂ ਬਾਹਰ ਨਿਕਲ ਕੇ ਗੁਆਂਢੀ ਦੀ ਧਮਕੀ ਵੱਲ ਵੀ ਇੱਕ ਨਜ਼ਰ ਮਾਰ ਲੈਂਦੇ ਹਾਂ।
ਹਾਂ ਬਿਲਕੁਲ ਜੀ ਬਿਲਕੁਲ, ਗੁਆਂਢੀ ਵੱਲ ਸਾਰਾ ਧਿਆਨ ਹੀ ਗੁਆਂਢੀ ਵੱਲ ਹੀ ਸਾਨੂੰ ਰੱਖਣਾ ਚਾਹੀਦਾ।
ਜੀ
ਸੋ ਖੁੱਲ੍ਹ ਕੇ ਤੁਸੀਂ ਆਪਣਾ ਸਵਾਲ ਜਿਹੜਾ ਮੇਰੇ ਤੱਕ ਪਹੁੰਚਦਾ ਕਰੋ, ਫਿਰ ਮੈਂ ਦੱਸਦਾ ਜੀ ਉਹ ਕਿੱਥੇ ਕਿਹੜੇ ਭਾਗ।
ਜੀ ਜੀ। ਸੋ ਜੇ ਗੁਆਂਢੀ ਦੀ ਗੱਲ ਕਰੀਏ ਤੇ ਟਰੰਪ ਦੀ ਜਿਹੜੀ ਸੌ ਪਰਸੈਂਟ ਟੈਰਿਫ ਦੀ ਧਮਕੀ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਜਿਹੜੀ ਵਪਾਰਕ ਰਣਨੀਤੀ ਦੇ ਵਿੱਚ ਇਹ ਕੀ ਟਕਰਾਅ ਆ?
ਹੂੰ ਜੀ ਬਿਲਕੁਲ, ਵੇਖਣ ਵਾਲੀ ਗੱਲ ਹੈ ਕਿ ਇਹਨਾਂ ਚੋਂ ਹੁਣ ਸਹੀ ਕੌਣ ਹੈ ਤੇ ਗਲਤ ਕੌਣ।
ਗਲਤ ਕੌਣ ਹੈ। ਜੀ ਬਿਲਕੁਲ।
ਸੋ ਇਹ ਅੰਤਰਰਾਸ਼ਟਰੀ ਸਿਆਸਤ ਦੀ ਮਨਦੀਪ ਜੀ ਇੱਕ ਵੱਡੀ ਜੰਗ ਹੈ।
ਜੀ।
ਕੈਨੇਡਾ ਨੇ ਚੀਨ ਨਾਲ ਸੌਦਾ ਕੀਤਾ ਹੈ ਔਰ ਉਹ ਸੌਦੇ ਦੇ ਤਹਿਤ ਉਣੰਜਾ ਹਜ਼ਾਰ ਜਿਹੜੀਆਂ ਚੀਨੀ ਇਲੈਕਟ੍ਰਿਕ ਵਾਹਨ ਜਿਹੜੇ ਜਾਂ ਇਲੈਕਟ੍ਰਿਕ ਕਾਰਾਂ ਜਿਹੜੀਆਂ ਉਹਨਾਂ ਨੂੰ ਰਸਤਾ ਦਿੱਤਾ ਹੈ ਵੀ ਉਹ ਪਾਕਿਸਤਾਨ ਤੇ ਸਾਡੇ ਕੈਨੇਡਾ ਦੇ ਵਿੱਚ ਆ ਸਕਣ।
ਜੀ। ਜੀ।
ਕਿਉਂਕਿ ਤੁਹਾਨੂੰ ਯਾਦ ਹੋਣਾ ਜਸਟਿਨ ਟਰੂਡੋ ਦੀ ਸਰਕਾਰ ਦੇ ਵੇਲੇ ਸਾਡੇ ਜਿਹੜੇ ਕੈਨੇਡਾ ਨਾਲ ਵਪਾਰਕ ਸੰਬੰਧ ਜਿਹੜੇ ਆ ਉਹ ਖਰਾਬ ਹੋਏ ਸੀ, ਕਿਉਂਕਿ ਸਾਡੇ ਦੋ ਮਾਈਕਲ ਭਰਾਵਾਂ ਨੂੰ ਉੱਥੇ ਉਹਨਾਂ ਨੇ ਬੰਦੀ ਬਣਾ ਲਿਆ ਸੀ ਚੀਨ।
ਜੀ
ਸੋ ਉਹ ਬੰਦੀ ਬਣਾਉਣ ਤੋਂ ਬਾਅਦ ਹੋਇਆ ਕੀ ਵੀ ਸਾਡਾ ਵੀ ਜਵਾਬ ਬਣਦਾ ਸੀ ਜਦੋਂ ਇਹ ਗੱਲ ਹੋ ਗਈ ਔਰ ਅਸੀਂ ਕਿਉਂਕਿ ਪਹਿਲਾਂ ਉਹ ਚੀਨ ਦੀ ਇੱਕ ਜਿਹੜੀ ਲੇਡੀ ਹੈਗੀ ਹੈ ਉਹਨੂੰ ਪਹਿਲਾਂ ਅਸੀਂ ਬੰਦੀ ਬਣਾਇਆ ਇੱਥੇ, ਉਹਦੇ ਜਵਾਬ 'ਚ ਉਹਨਾਂ ਨੇ ਬਣਾਇਆ।
ਜੀ। ਜੀ।
ਫਿਰ ਹੁਣ ਸਾਡਾ ਜਵਾਬ ਸੀ ਜਿਹੜਾ ਜਸਟਿਨ ਟਰੂਡੋ ਦੀ ਸਰਕਾਰ ਦਾ ਕਿ ਉਹਨਾਂ ਨੇ ਸਖਤ ਫੈਸਲਾ ਲੈਂਦਿਆਂ ਇਹਨਾਂ ਦੇ ਨਾਲ ਜਿਹੜੇ ਵਪਾਰਕ ਸੰਬੰਧ ਜਿਹੜੇ ਆ ਉਹ ਤੋੜੇ ਸੀ ਤੇ ਸੌ ਪਰਸੈਂਟ ਜਿਹੜੇ ਇਲੈਕਟ੍ਰਿਕ ਵਾਹਨਾਂ ਦੇ ਉੱਤੇ ਜਿਹੜੀਆਂ ਕਿ ਕਾਰਾਂ ਜਿਹੜੀਆਂ ਬਹੁਤ ਇਲੈਕਟ੍ਰਿਕ ਵਾਹਨ ਜਿਹੜੇ ਸਾਡੇ ਲੋਕ ਜਿਹੜੇ ਜ਼ਿਆਦਾ ਖਰੀਦਦੇ ਸੀ ਔਰ ਕਲਾਈਮੇਟ ਚੇਂਜ ਦਾ ਜਿਹੜਾ ਡਰ ਵਿਖਾ ਕੇ ਸਾਨੂੰ ਕਾਰਬਨ ਟੈਕਸ ਜਿਹੜਾ ਲੱਗ ਰਿਹਾ ਸੀ ਉਸ ਤੋਂ ਰਾਹਤ ਲੈਣ ਦੇ ਵਾਸਤੇ ਵੀ, ਜਾਂ ਅਸੀਂ ਕਹਿ ਲਈਏ ਕਿ ਵਾਤਾਵਰਨ ਪ੍ਰਤੀ ਤਾਂ ਸਾਰੇ ਸੁਚੇਤ ਹੁੰਦੇ ਸੋ ਅਸੀਂ ਵੀ ਸੁਚੇਤ ਸੀਗੇ ਔਰ ਸਾਰਿਆਂ ਨੇ ਇਹ ਕੋਸ਼ਿਸ਼ ਕੀਤੀ ਕਿ ਇਲੈਕਟ੍ਰਿਕ ਵਾਹਨ ਜ਼ਿਆਦਾ ਖਰੀਦੇ ਜਾਣ।
ਜੀ। ਜੀ।
ਪਰ ਜਦੋਂ ਸੌ ਪਰਸੈਂਟ ਟੈਰਿਫ ਜਿਹੜਾ ਔਰ ਚੀਨੀ ਕਾਰਾਂ ਦੇ ਉੱਤੇ ਲੱਗ ਗਿਆ ਤਾਂ ਉਹਦੇ ਨਾਲ ਕੀ ਹੋਇਆ ਵੀ ਉਹ ਕਾਰਾਂ ਮਹਿੰਗੀਆਂ ਹੋ ਗਈਆਂ।
ਜੀ,
ਸਾਡਾ ਧਿਆਨ ਜਿਹੜਾ ਹਟ ਕੇ ਫਿਰ ਉਹ ਪੈਟਰੋਲ ਵਾਲੀਆਂ ਤੇ ਡੀਜ਼ਲ ਵਾਲੀਆਂ ਕਾਰਾਂ ਦੇ ਵੱਲ ਜਿਹੜਾ ਉਹ ਵਧਿਆ।
ਜੀ।
ਚਲੋ ਇਹ ਇੱਕ ਵੱਖਰਾ ਮਤਲਬ ਕਿ ਜਿਹੜਾ ਆਸਪੈਕਟ ਹੈ ਜਾਂ ਵੱਖਰਾ ਰਸਤਾ ਹੈ। ਕੈਨੇਡੀਅਨ ਪਰਿਵਾਰਾਂ ਨੂੰ ਜਿਹੜੀ ਹੁਣ ਕਾਰ ਉਹ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਜਿਹੜੀ ਗੱਡੀ ਉਹ ਇਹਨਾਂ ਦੇ ਚੀਨ ਦੇ ਇੱਥੇ ਪ੍ਰਵੇਸ਼ ਕਰਨ ਦੇ ਨਾਲ, ਚੀਨੀ ਉਣੰਜਾ ਹਜ਼ਾਰ ਗੱਡੀਆਂ ਆਉਣ ਦੇ ਨਾਲ ਜਿਹੜੀ ਕਾਰ ਸਾਨੂੰ ਪੈਂਹਠ ਹਜ਼ਾਰ ਤੋਂ ਉੱਪਰ ਮਿਲਦੀ ਸੀ ਉਹ ਹੁਣ ਤੀਹ ਪੈਂਤੀ ਹਜ਼ਾਰ ਦੀ ਡਾਲਰ ਦੀ ਜਿਹੜੀ ਉਹ ਮਿਲਣ ਸ਼ੁਰੂ ਹੋ ਜਾਊਗੀ।
ਜੀ।
ਸੋ ਕਿਉਂਕਿ ਚੀਨੀ ਕਾਰਾਂ ਜਿਹੜੀਆਂ ਉਹ ਪਰਫੈਕਟ ਵੀ ਹੈ, ਸਸਤੀਆਂ ਵੀ ਹੈ ਔਰ ਨੈਚੁਰਲੀ ਉਹਨਾਂ ਦੀ ਦਿੱਖ ਜਿਹੜੀ ਲੁੱਕ ਜਿਹੜੀ ਹੈ ਉਹ ਵੀ ਬਹੁਤ ਵਧੀਆ ਹੁੰਦੀ ਹੈ। ਸੋ ਮੈਂ ਕਿਉਂਕਿ ਅਕਸਰ ਵੀਡੀਓ ਦੇਖਦੇ ਰਹਿੰਦੇ ਹਾਂ ਨਾ ਜਿਹੜੇ ਚੀਨ ਦੀਆਂ ਕਾਰਾਂ ਕੂਰਾਂ ਦੇ, ਤਾਂ ਬਹੁਤ ਵੇਖ ਕੇ ਤਾਂ ਸੁਪਨੇ ਆਉਣ ਲੱਗ ਪੈਂਦੇ ਆ।
ਜੀ।
ਸੋ ਉਹ ਸੁਪਨੇ ਜਿਹੜੇ ਆ ਉਹ ਪੂਰੇ ਹੋਣ ਲੱਗ ਪੈਣਗੇ ਬਹੁਤ ਘੱਟ ਜਿਹੜਾ ਉਹ ਖਰਚੇ ਦੇ ਵਿੱਚ, ਔਰ ਲੋਕ ਜਿਹੜੇ ਆ ਉਹ ਜ਼ਿਆਦਾ ਤਰਜੀਹ ਦੇਣਗੇ ਇਹਨਾਂ ਕਾਰਾਂ ਨੂੰ। ਉਹਦੇ ਨਾਲ ਸਾਡਾ ਕਲਾਈਮੇਟ ਜਿਹੜਾ ਉਹ ਉਹਦੇ ਜਿਹੜੇ ਸਾਡੀ ਫਿਕਰਮੰਦੀ ਹੈ ਉਹਦਾ ਵੀ ਹੱਲ ਹੋਊਗਾ, ਪਲੱਸ ਲੋਕਾਂ ਦੀ ਜੇਬ ਤੇ ਵੀ ਘੱਟ ਅਸਰ ਪਊਗਾ। ਸੋ ਆਮ ਬੰਦੇ ਦੀ ਕਿਉਂਕਿ ਪਹਿਲਾਂ ਪਹੁੰਚ ਤੋਂ ਜਿਹੜਾ ਬਾਹਰ ਹੋ ਗਿਆ ਸੀਗਾ, ਸੋ ਹੁਣ ਜਿਹੜਾ ਦੂਜੇ ਪਾਸੇ ਜੇ ਗੱਲ ਕਰੀਏ ਟਰੰਪ ਦੀ, ਟਰੰਪ ਜਿਹੜਾ ਇਸ ਨੂੰ ਅਮਰੀਕੀ ਸੁਰੱਖਿਆ ਦੇ ਲਈ ਖਤਰਾ ਮੰਨਦੇ ਆ। ਉਹ ਕਹਿੰਦੇ ਚੀਨ ਜੇ ਇੱਥੇ ਆ ਗਿਆ ਤਾਂ ਫਿਰ ਪਤਾ ਨਹੀਂ ਕੀ ਹਨੇਰੀ ਆ ਜਾਣੀ ਹੈ। ਕੈਨੇਡਾ ਦੇ ਜਿਹੜਾ ਸਾਢੇ ਚਾਰ ਸੌ ਬਿਲੀਅਨ ਦੇ ਸਾਲਾਨਾ ਜਿਹੜਾ ਐਕਸਪੋਰਟ ਹੈ ਉਹ ਤੇ ਉਹਨਾਂ ਨੇ ਸੌ ਪਰਸੈਂਟ ਟੈਕਸ ਲਾਉਣ ਦੀ ਧਮਕੀ ਦੇ ਦਿੱਤੀ ਹੈ। ਬਹੁਤ ਵੱਡਾ ਇਹ ਵਾਰ ਕੀਤਾ ਗਿਆ ਡੋਨਲਡ ਟਰੰਪ ਵੱਲੋਂ, ਔਰ ਸਾਨੂੰ ਇਹ ਵੀ ਪਤਾ ਹੈ ਵੀ ਗਾਹੇ ਬਗਾਹੇ ਇਹ ਤੇ ਅਮਲ ਵੀ ਹੋਣਾ।
ਵੱਡ ਜੀ ਜੀ ਜੀ
ਜੇ ਇਸ ਤੇ ਅਮਲ ਹੁੰਦਾ ਹੈ ਤਾਂ ਨੈਚੁਰਲੀ ਫਿਰ ਸਾਡੇ ਸਾਰਿਆਂ ਵਾਸਤੇ ਇੱਕ ਮੁਸ਼ਕਲ ਖੜੀ ਹੋਣੀ ਹੈ।
ਜੀ ਬਿਲਕੁਲ।
ਸੋ ਕਾਰਨੀ ਦਾ ਜਵਾਬ ਬਹੁਤ ਸਪਸ਼ਟ ਹੈ ਕਿ ਕੈਨੇਡਾ ਦੀਆਂ ਨੀਤੀਆਂ ਜਿਹੜੀਆਂ ਵਾਈਟ ਹਾਊਸ ਦੇ ਵਿੱਚ ਹੁਣ ਨਹੀਂ ਤੈਅ ਹੋਣਗੀਆਂ, ਉਹ ਆਟਵਾ 'ਚ ਬਹਿ ਕੇ ਤੈਅ ਹੋਇਆ ਕਰਨਗੀਆਂ।
ਜੀ
ਜਦੋਂ ਕਿ ਇਸ ਤੋਂ ਪਹਿਲਾਂ ਅਸੀਂ ਪਿਛਲੱਗ ਬਣੇ ਹੋਏ ਸੀਗੇ ਅਮਰੀਕਾ ਦੇ, ਔਰ ਅਸੀਂ ਜੋ ਫੈਸਲਾ ਉਹ ਕਹਿ ਦਿੰਦੇ ਸੀ ਜਾਂ ਉਹ ਕਰ ਲੈਂਦੇ ਸੀ, ਅਸੀਂ ਉਹਦੀ ਕਾਪੀ ਕਰਦੇ ਹੁੰਦੇ ਸੀ, ਉਹਦੀ ਕਾਪੀ ਕਰਕੇ ਤੇ ਅਸੀਂ ਉਹੀ ਫੈਸਲਾ ਜਿਹੜਾ ਉਹ ਇੱਥੇ ਲਾਗੂ ਕਰ ਦਿੰਦੇ ਸੀ।
ਜੀ ਜੀ
ਹੁਣ ਜੇਕਰ ਅਸੀਂ ਉਣੰਜਾ ਹਜ਼ਾਰ ਕਾਰਾਂ ਨੂੰ ਇੱਥੇ ਆਉਣ ਦਾ ਸੱਦਾ ਦਿੱਤਾ, ਉਹਦੇ ਨਾਲ ਸਾਡਾ ਵੀ ਬਹੁਤ ਵੱਡਾ ਫਾਇਦਾ ਹੋਇਆ। ਉਹਨਾਂ ਨੇ ਸਾਡਾ ਪੰਜ ਬਿਲੀਅਨ ਡਾਲਰ ਦਾ ਜਿਹੜਾ ਕਨੋਲਾ ਉਹ ਚੀਨੀ ਬਾਜ਼ਾਰ ਦੇ ਵਿੱਚ ਹੁਣ ਪਹੁੰਚ ਸਕੂਗਾ।
ਜੀ ਜੀ
ਔਰ ਸਸਕੈਚਵਨ ਤੇ ਜਿਹੜਾ ਅਲਬਰਟਾ ਦੇ ਬਹੁਤ ਸਾਰੇ ਜਿਹੜੇ ਕਿਸਾਨ ਹੈ, ਉਹ ਕਿਉਂਕਿ ਜ਼ਿਆਦਾਤਰ ਨਿਰਭਰ ਨੇ ਕਲੋਨਾ ਕਨੋਲਾ ਜਿਹੜਾ ਉਹ ਸਾਡੇ ਬਹੁਤ ਜ਼ਿਆਦਾ ਪੈਦਾ ਹੁੰਦਾ, ਔਰ ਉਹਦੀ ਜਦੋਂ ਵਿਕਰੀ ਬੰਦ ਹੋ ਗਈ ਤਾਂ ਉਹ ਸੜਕ ਤੇ ਆ ਗਏ ਸੀ ਸਾਰੇ ਕਿਸਾਨ ਜਿਹੜੇ।
ਜੀ ਜੀ
ਲੇਕਿਨ ਹੁਣ ਉਹ ਰਸਤਾ ਖੁੱਲ੍ਹਣ ਦੇ ਨਾਲ ਨੈਚੁਰਲੀ ਸਾਡੀ ਆਰਥਿਕਤਾ ਦੇ ਵਿੱਚ ਇਸ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਜੇਕਰ ਜਿਹੜੇ ਡੋਨਲਡ ਟਰੰਪ ਹੈ ਇਹ ਟੈਰਿਫ ਲਾ ਦਿੰਦੇ ਆ ਤਾਂ ਫਿਰ ਅਮਰੀਕਾ ਦੇ ਵਿੱਚ ਤੇਲ ਤੇ ਗੈਸ ਦੀਆਂ ਕੀਮਤਾਂ ਵੀ ਤਾਂ ਚਾਲੀ ਪਰਸੈਂਟ ਵੱਧ ਜਾਣਗੀਆਂ ਨਾ ਜੀ, ਕਿਉਂਕਿ ਜਦੋਂ ਸਾਡਾ ਤੇਲ ਜਿਹੜਾ, ਕਿਉਂਕਿ ਅਸੀਂ ਬਹੁਤ ਵੱਡੀ ਪੱਧਰ ਤੇ ਤੇਲ ਜਿਹੜਾ ਅਮਰੀਕਾ ਨੂੰ ਸਪਲਾਈ ਕਰਦੇ ਹਾਂ, ਔਰ ਜਦੋਂ ਇਸ ਤੇ ਉਹ ਗੈਸ ਤੇ ਜਾਂ ਤੇਲ ਤੇ ਟੈਰਿਫ ਲਾ ਦਿੰਦੇ ਆ, ਸੌ ਪਰਸੈਂਟ ਟੈਰਿਫ ਲਾ ਦਿੰਦੇ ਆ, ਇਹਦਾ ਮਤਲਬ ਖਰੀਦਣਾ ਤਾਂ ਉਹਨਾਂ ਨੇ ਹੀ ਹੈ ਨਾ ਅਮਰੀਕਾ ਵਾਲਿਆਂ ਨੇ।
ਜੀ ਬਿਲਕੁਲ। ਜੀ ਜੀ
ਸੋ ਉਹਨਾਂ ਨੂੰ ਚਾਲੀ ਚਾਲੀ ਪਰਸੈਂਟ ਤੱਕ ਵੀ ਜਿਹੜੀ ਉਹਨਾਂ ਦੀ ਕੀਮਤਾਂ ਉਹਨਾਂ ਨੇ ਵੱਧ ਜਾਣਾ, ਕਿਉਂਕਿ ਉਹ ਨਿਰਭਰ ਹੈ ਸਾਡੇ ਤੇ ਇਸ ਵਿਸ਼ੇ ਨੂੰ ਲੈ ਕੇ।
ਜੀ ਜੀ ਜੀ
ਕਾਰਨੀ ਜਿਹੜੇ ਹੈ ਇਸ ਵੇਲੇ ਇੱਕ ਆਰਥਿਕ ਸ਼ਤਰੰਜ ਜਿਹੜੀ ਹੈ ਉਹ ਖੇਡ ਰਹੇ ਹੈ, ਜਿੱਥੇ ਉਹ ਅਮਰੀਕਾ ਨੂੰ ਇਹ ਅਹਿਸਾਸ ਕਰਾਉਣਾ ਚਾਹੁੰਦੇ ਆ ਕਿ ਕੈਨੇਡਾ ਨੂੰ ਦਬਾਉਣਾ ਮਹਿੰਗਾ ਸਾਬਤ ਹੋ ਸਕਦਾ ਹੈ ਅਮਰੀਕਾ ਦੇ ਲਈ ਵੀ।
ਜੀ
ਕਾਰਨੀ ਨੇ ਹਾਲਾਂਕਿ ਇਹ ਸਪਸ਼ਟ ਕੀਤਾ ਵੀ ਜਿਹੜਾ ਸਾਡਾ ਚੀਨ ਦੇ ਨਾਲ ਇਹ ਸਮਝੌਤਾ ਹੋਇਆ, ਜਿਹਨੂੰ ਲੈ ਕੇ ਡੋਨਲਡ ਟਰੰਪ ਨੇ ਧਮਕੀ ਦਿੱਤੀ ਹੈ ਸੌ ਪਰਸੈਂਟ ਦੀ, ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਵੀ ਅਸੀਂ ਉਹਨਾਂ ਨੂੰ ਕੋਈ ਫ੍ਰੀ ਟ੍ਰੇਡ ਦੀ ਦਾ ਰਸਤਾ ਨਹੀਂ ਦਿੱਤਾ, ਜੋ ਮਰਜ਼ੀ ਲਿਆਓ ਇੱਥੇ ਲਿਆ ਕੇ ਵੇਚੋ ਵਾਲੀ ਗੱਲ ਨਹੀਂ ਗੀ, ਵੀ ਅਸੀਂ ਪਾਰਟਿਕੂਲਰ ਇੱਕ ਨੁਕਤੇ ਦੇ ਉੱਤੇ ਉਹਨਾਂ ਨੂੰ ਛੋਟ ਦਿੱਤੀ ਹੈ ਤੇ ਇੱਕ ਨੁਕਤੇ ਦੇ ਉੱਤੇ ਹੀ ਅਸੀਂ ਛੋਟ ਉਹਨਾਂ ਤੋਂ ਲਈ ਹੈ। ਇਹ ਵਪਾਰ ਦਾ ਇੱਕ ਤਰੀਕਾ ਹੈ। ਸੋ ਅਸੀਂ ਖੁੱਲ੍ਹਾ ਉਹਨਾਂ ਨੂੰ ਨਹੀਂ ਦਿੱਤਾ, ਇਸ ਕਰਕੇ ਜੇ ਤੁਸੀਂ ਇਸ ਚੀਜ਼ ਨੂੰ ਬਹਾਨਾ ਬਣਾਉਂਦੇ ਹੋ ਤਾਂ ਇਹ ਤੁਹਾਡਾ ਬਹਾਨਾ ਗਲਤ ਹੈ।
ਜੀ।
ਸੋ ਹੁਣ ਦੇਖਦੇ ਹਾਂ ਕਿ ਜਿਹੜਾ ਅਮਰੀਕਾ ਹੈ ਉਹ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਅਮਲ ਕਰਦਾ ਸੌ ਪਰਸੈਂਟ ਦੀ ਆਪਦੀ ਇਸ ਧਮਕੀ ਦੇ ਉੱਤੇ, ਔਰ ਡੋਨਲਡ ਟਰੰਪ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਰਵੱਈਆ ਕੀ ਰਹਿੰਦਾ। ਪਰ ਅਸੀਂ ਜੇ ਮਾਰਕ ਕਾਰਨੀ ਦੀ ਗੱਲ ਕਰੀਏ ਤੇ ਮਾਰਕ ਕਾਰਨੀ ਲਗਾਤਾਰ ਜਿਹੜੇ ਹੈ ਉਹ ਇਹੋ ਜਿਹੇ ਯਤਨ ਜਿਹੜੇ ਹੈ ਉਹ ਲਗਾਤਾਰ ਕਰ ਰਹੇ ਨੇ, ਔਰ ਉਮੀਦ ਹੈ ਉਹਨਾਂ ਦੇ ਸਾਰਥਕ ਨਤੀਜੇ ਵੀ ਸਾਡੇ ਸਮੇਂ ਸਾਹਮਣੇ ਆਉਣਗੇ ਜਦੋਂ ਟਰੰਪ ਦੀ ਮਾਰ ਸਾਡੇ ਤੇ ਪਊਗੀ।
ਜੀ ਜੀ
ਜੀ
ਜੀ ਪੰਮ ਸਾਹਿਬ, ਅੰਟਾਰੀਓ ਦੇ ਜਿਹੜੇ ਪ੍ਰੀਮੀਅਰ ਡਗ ਫੋਰਡ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਚੀਨ ਨਾਲ ਕੀਤੇ ਗਏ ਸੌਦੇ ਜਿਹੜੇ ਵਿਵਾਦ ਆ, ਉਹ ਕਿੱਥੇ ਕਿੱਥੇ ਆ?
ਜੀ। ਸੋ ਮਨਦੀਪ ਜੀ, ਇਹ ਮਸਲਾ ਦੇਸ਼ ਦੇ ਅੰਦਰੂਨੀ ਭਾਈਚਾਰੇ ਦੇ ਲਈ ਇੱਕ ਚੁਣੌਤੀ ਹੈ।
ਜੀ।
ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਚੀਨੀ ਗੱਡੀਆਂ ਆਉਣ ਨਾਲ ਅੰਟਾਰੀਓ ਦੇ ਸਵਾ ਲੱਖ ਦੇ ਕਰੀਬ ਜਿਹੜੇ ਆਟੋ ਵਰਕਰ ਹੈ, ਉਹ ਕਹਿੰਦੇ ਵੀ ਉਹਨਾਂ ਦੀ ਨੌਕਰੀਆਂ ਚਲੀਆਂ ਜਾਣਗੀਆਂ।
ਜੀ, ਜੀ।
ਪਰ ਮਾਰਕ ਕਾਰਨੀ ਦਾ ਪੱਖ ਹੈ ਕਿ ਅਸੀਂ ਸਿਰਫ ਉਣੰਜਾ ਹਜ਼ਾਰ ਸਿਰਫ ਗੱਡੀਆਂ ਨੂੰ ਹੀ ਆਉਣ ਦੀ ਇਜਾਜ਼ਤ ਦਿੱਤੀ ਹੈ, ਕੋਈ ਅਸੀਂ ਇਹ ਨਹੀਂ ਹੈ ਵੀ ਉਹਨਾਂ ਦੀ ਗੱਡੀਆਂ ਖੁੱਲ੍ਹੀਆਂ ਕਰਤੀਆਂ ਤੇ ਹੁਣ ਜਿਹੜਾ ਇਸ ਤੋਂ ਬਾਅਦ ਸਾਡੇ ਵਰਕਰਾਂ ਦੀਆਂ ਨੌਕਰੀਆਂ ਚਲੀਆਂ ਜਾਣਗੀਆਂ।
ਜੀ
ਉਹ ਇੱਕ ਪੁਆਇੰਟ ਛੇ ਮਿਲੀਅਨ ਗੱਡੀਆਂ ਦੀ ਵਿਕਰੀ ਜਿਹੜੀ ਹੈ ਇਹ ਹੁੰਦੀ ਹੈ, ਉਹਦਾ ਬਹੁਤ ਛੋਟਾ ਹਿੱਸਾ ਜਿਹੜਾ ਉਣੰਜਾ ਹਜ਼ਾਰ ਗੱਡੀਆਂ, ਇਸ ਕਰਕੇ ਉਹ ਇਸ ਤੋਂ ਘਬਰਾਉਣਾ ਨਹੀਂ ਚਾਹੀਦਾ।
ਜੀ। ਜੀ।
ਇਹਦੇ ਬਦਲੇ ਦੇ ਵਿੱਚ ਜਿਹੜਾ ਪੱਛਮੀ ਕੈਨੇਡਾ ਜਿਵੇਂ ਅਲਬਰਟਾ ਤੇ ਸਸਕੈਚਵਨ ਦੇ ਜਿਹੜੇ ਜਿਵੇਂ ਪਹਿਲਾਂ ਜ਼ਿਕਰ ਕੀਤਾ, ਹਜ਼ਾਰਾਂ ਕਿਸਾਨਾਂ ਨੂੰ ਚੀਨ ਦੀ ਮਾਰਕੀਟ ਮਿਲੀ ਹੈ।
ਜੀ।
ਔਰ ਕਾਰਨੀ ਜਿਹੜੇ ਹੈ ਉਹ ਸੋਮਵਾਰ ਨੂੰ ਜਾਣੀ ਕਿ ਅੱਜ ਡਗ ਫੋਰਡ ਨੂੰ ਮਿਲ ਕੇ ਇਹ ਕੋਈ ਵਿਚਕਾਰਲਾ ਰਸਤਾ ਵੀ ਜਿਹੜਾ ਉਹ ਪੇਸ਼ ਕਰਨਗੇ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਇਹਦੇ ਨਾਲ ਨੁਕਸਾਨ ਨਹੀਂ ਹੋਣਾ, ਲੇਕਿਨ ਜੇ ਅਸੀਂ ਇਹ ਸੌਦਾ ਨਹੀਂ ਸੀ ਕਰਦੇ ਫਿਰ ਸਾਡਾ ਨੁਕਸਾਨ ਜ਼ਿਆਦਾ ਹੋਣਾ ਸੀ, ਕਿਉਂਕਿ ਡੋਨਲਡ ਟਰੰਪ ਜਿਹੜੇ ਹੈ ਉਹ ਲਗਾਤਾਰ ਜਿਵੇਂ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ ਕਿ ਸਾਡੇ ਤੇ ਦਬਾਅ ਬਣਾ ਰਹੇ, ਔਰ ਉਹ ਦਬਾਅ ਜਿਹੜਾ ਉਹ ਸਾਨੂੰ ਸਾਡੀ ਨੀਂਦ ਉਹਨੇ ਹਰਾਮ ਕਰ ਰੱਖੀ ਹੈ, ਸਾਡਾ ਸਾਨੂੰ ਡਰ ਲੱਗਣ ਲੱਗ ਪਿਆ ਕਿ ਯਕਦਮ ਜੇਕਰ ਇਸ ਤਰ੍ਹਾਂ ਦੇ ਕੋਈ ਯਤਨ ਡੋਨਲਡ ਟਰੰਪ ਕਰ ਲੈਂਦੇ ਹੈ ਤਾਂ ਫਿਰ ਸਾਡੇ ਤੇ ਉਹ ਜਿਹੜਾ ਭਾਰ ਪੈਣ ਵਾਲਾ ਵੀ ਉਹਨੂੰ ਅਸੀਂ ਕਿਵੇਂ ਸੰਭਾਲਣਾ।
ਜੀ। ਜੀ ਬਿਲਕੁਲ। ਜੀ, ਜੀ ਜੀ ਜੀ
ਸੋ ਇਹ ਗੱਲਾਂ ਜਿਹੜੀਆਂ ਡਗ ਫੋਰਡ ਨੂੰ ਸਮਝਾਉਣ ਵਾਲੀਆਂ ਵੀ ਜਜ਼ਬਾਤੀ ਹੋ ਕੇ ਇਹੋ ਜਿਹੇ ਫੈਸਲੇ ਜਿਹੜੇ ਨਹੀਂ ਲਏ ਜਾਂਦੇ ਜਾਂ ਵਿਰੋਧ ਨਹੀਂ ਕੀਤੇ ਜਾਂਦੇ।
ਜੀ,
ਕਈ ਵਾਰੀ ਸਾਨੂੰ ਕੁਝ ਪ੍ਰਾਪਤ ਕਰਨ ਵਾਸਤੇ ਕੁਝ ਛੱਡਣਾ ਵੀ ਪੈਂਦਾ ਛੱਡਣਾ ਵੀ ਪੈਂਦਾ।
ਛੱਡਣਾ ਵੀ ਪੈਂਦਾ, ਬਿਲਕੁਲ
ਸੋ ਚੀਨੀ ਕੰਪਨੀਆਂ ਨੂੰ ਸਿਰਫ ਗੱਡੀਆਂ ਵੇਚਣ ਦੀ ਇਜਾਜ਼ਤ ਦਿੱਤੀ ਗਈ ਹੈ। ਔਰ ਇਹਦੇ ਨਾਲ ਜਿਹੜੇ ਸਭ ਤੋਂ ਵੱਡੀ ਗੱਲ ਹੈ ਕਿ ਮਾਰਕ ਕਾਰਨੀ ਕਹਿੰਦੇ ਆ ਕਿ ਜਿਹੜੇ ਅੰਟਾਰੀਓ ਦੇ ਵਿੱਚ ਬੈਟਰੀ ਪਲਾਂਟ ਜਿਹੜਾ ਉਹ ਚੀਨ ਦੀਆਂ ਇਹਨਾਂ ਕਾਰਾਂ ਨੂੰ ਬੈਟਰੀ ਦੀ ਲੋੜ ਪੈਂਦੀ ਹੈ, ਉਹ ਬੈਟਰੀਆਂ ਬਣਾਉਣ ਦਾ ਪਲਾਂਟ ਜਿਹੜਾ ਹੈ ਉਹ ਕਹਿੰਦੇ ਵੀ ਅੰਟਾਰੀਓ ਦੇ ਵਿੱਚ ਲਾਇਆ ਜਾਵੇ।
ਜੀ, ਜੀ, ਜੀ
ਇਹ ਉਹਨਾਂ ਨੇ ਕਿਹਾ ਵੀ ਅਸੀਂ ਮਜਬੂਰ ਕਰਾਂਗੇ ਚੀਨ ਨੂੰ, ਔਰ ਇਹਦੇ ਇਹਦਾ ਮਤਲਬ ਹੈ ਮਜਬੂਰ ਕਰਾਂਗੇ ਜੇਕਰ ਉਹਨਾਂ ਨੇ ਇਹ ਪਾਰਟਿਕੂਲਰ ਕਿਸੇ ਇਸ ਨੁਕਤੇ ਤੇ ਗੱਲ ਕੀਤੀ ਹੈ ਵੀ ਬੈਟਰੀਆਂ ਦਾ ਪਲਾਂਟ ਹੀ ਲਾਉਣਾ, ਇਹਦਾ ਮਤਲਬ ਹੈ ਵੀ ਉੱਥੇ ਚੀਨ ਦੇ ਰਾਸ਼ਟਰਪਤੀ ਨਾਲ ਪ੍ਰਧਾਨ ਮੰਤਰੀ ਦੀ ਕੋਈ ਨਾ ਕੋਈ ਗੱਲ ਜਿਹੜੀ ਹੈ ਇਸ ਵਿਸ਼ੇ ਤੇ ਜ਼ਰੂਰ ਹੋਈ ਹੈ ਔਰ ਉਹਨਾਂ ਨੇ ਭਰੋਸਾ ਦਿੱਤਾ ਹੋਣਾ, ਜਿਹਨੂੰ ਹੁਣ ਅਸੀਂ ਮਜਬੂਰ ਕਰਨ ਦਾ ਨਾਂ ਦੇ ਰਹੇ ਹਾਂ।
ਜੀ। ਜੀ ਜੀ, ਜੀ, ਜੀ।
ਇਹਦੇ ਨਾਲ ਨੌਕਰੀਆਂ ਜਿਹੜੀਆਂ ਉਹ ਫਿਰ ਉਹ ਬਚ ਜਾਣਗੀਆਂ, ਕੋਈ ਨੌਕਰੀਆਂ ਖਤਮ ਨਹੀਂ ਹੋਣਗੀਆਂ, ਬਲਕਿ ਜਿਹੜੀ ਨਵੀਂ ਟੈਕਨੋਲੋਜੀ ਹੈ ਉਹ ਰੁਜ਼ਗਾਰ ਜਿਹੜੀ ਹੈ ਜ਼ਰੂਰ ਪੈਦਾ ਕਰੂਗੀ।
ਵੱਧ ਜਾਣਗੀਆਂ ਜੀ, ਜੀ
ਇਹ ਜਿਹੜੀ ਮੁਲਾਕਾਤ ਹੁਣ ਡਗ ਫੋਰਡ ਦੇ ਨਾਲ ਪ੍ਰਧਾਨ ਮੰਤਰੀ ਦੀ ਇਹ ਤੈਅ ਕਰੂਗੀ ਕਿ ਕੈਨੇਡਾ ਜਿਹੜਾ ਉਹ ਇਕਜੁੱਟ ਹੋ ਕੇ ਇਕੱਠੇ ਹੋ ਕੇ ਅਸੀਂ ਇਸ ਆਰਥਿਕ ਜਿਹੜੀ ਰਣਨੀਤੀ ਤੇ ਚੱਲ ਸਕਦੇ ਹਾਂ ਕਿ ਨਹੀਂ ਚੱਲ ਸਕਦੇ, ਜਾਂ ਡਗ ਫੋਰਡ ਹੁਣਾਂ ਦਾ ਰਵੱਈਆ ਜਿਹੜਾ ਉਹ ਪ੍ਰਧਾਨ ਮੰਤਰੀ ਦੇ ਮਿਲਣ ਤੋਂ ਬਾਅਦ ਕਿਹੋ ਜਿਹਾ ਰਹਿੰਦਾ ਜੀ।
ਜੀ ਜੀ ਜੀ। ਸੋ ਇਹ ਜਿਹੜਾ ਵਿਵਾਦ ਦਾ ਮੁੱਦਾ ਸੀ, ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਖਾਸ ਤੌਰ ਤੇ ਨੌਕਰੀਆਂ ਨੂੰ ਲੈ ਕੇ ਹੀ ਹੋ ਰਿਹਾ ਹੈ ਕਿ ਲੋਕ ਬੇਰੁਜ਼ਗਾਰ ਹੋ ਜਾਣਗੇ।
ਜੀ।
ਪਰ ਜੇ ਭਵਿੱਖ ਦੀ ਗੱਲ ਕਰੀਏ ਤੇ ਤਿਹੱਤਰ ਬਿਲੀਅਨ ਡਾਲਰ ਤਾਂ ਰੱਖਿਆ ਬਜਟ ਤੇ ਆਤਮ ਨਿਰਭਰ ਕੈਨੇਡਾ ਇਹ ਕਿੰਨੀ ਕੁ ਕਾਰਗਰ ਸਾਬਤ ਹੋਊਗੀ?
ਸੋ ਅਸੀਂ ਸਿਰਫ ਰੋਟੀ ਕੱਪੜੇ ਦੀ ਗੱਲ ਨਹੀਂ ਕਰ ਰਹੇ ਮਨਦੀਪ ਜੀ, ਅਸੀਂ ਕੈਨੇਡਾ ਦੀ ਹੋਂਦ ਤੇ ਸੁਰੱਖਿਆ ਦੀ ਗੱਲ ਕਰ ਰਹੇ ਹਾਂ। ਮਾਰਕ ਕਾਰਨੀ ਨੇ ਮਹਿਸੂਸ ਕੀਤਾ ਹੈ ਕਿ ਜੇਕਰ ਅਮਰੀਕਾ ਆਪਣੀਆਂ ਵਪਾਰਕ ਧਮਕੀਆਂ ਤੇ ਉਤਰਿਆ ਹੈ ਜਾਂ ਉਹਨਾਂ ਨੂੰ ਤੇ ਅਮਲ ਕਰਨ ਤੇ ਉਤਰਿਆ ਹੈ, ਤਾਂ ਉਹ ਸਾਡੀ ਰੱਖਿਆ ਦੇ ਮਾਮਲੇ ਦੇ ਵਿੱਚ ਪਿੱਛੇ ਹਟ ਸਕਦਾ ਹੈ, ਕਿਉਂਕਿ ਹੁਣ ਅਸੀਂ ਜ਼ਿਆਦਾਤਰ ਅਮਰੀਕਾ ਤੇ ਡਿਪੈਂਡ ਹੈ।
ਜੀ।
ਸਾਡੇ ਕੋਲੇ ਆਪਣੀ ਫੌਜ ਜਿਹੜੀ ਹੈ ਉਹ ਲਿਮਟਿਡ ਹੈ, ਔਰ ਅਸੀਂ ਜੇਕਰ ਸਾਡਾ ਇੱਕ ਸਮਝੌਤਾ ਹੈ ਅਮਰੀਕਾ ਦੇ ਨਾਲ ਕਿ ਜੇਕਰ ਸਾਨੂੰ ਕਿਤੇ ਲੋੜ ਪੈਂਦੀ ਹੈ ਤਾਂ ਸਾਡੀ ਸੁਰੱਖਿਆ ਜਿਹੜੀ ਹੈ ਉਹ ਅਮਰੀਕਾ ਕਰੂਗਾ ਔਰ ਜੇਕਰ ਉਹ ਇਹ ਆਉਂਦੇ ਤੇ ਫਿਰ ਨੈਚੁਰਲੀ ਉਹ ਹੱਥ ਪਿੱਛੇ ਖਿੱਚਣਗੇ ਜਾਂ ਉਹਦੀ ਧਮਕੀਆਂ ਤੇ ਅਮਲ ਕਰਦੇ ਆ ਤਾਂ।
ਜੀ।
ਸੋ ਇਸ ਲਈ ਸਰਕਾਰ ਨੇ ਰੱਖਿਆ ਖਰਚਿਆਂ ਦੇ ਵਿੱਚ ਅੱਠ ਬਿਲੀਅਨ ਦਾ ਜਿਹੜਾ ਉਹ ਤੁਰੰਤ ਵਾਧਾ ਕੀਤਾ ਹੈ ਤੇ ਅਗਲੇ ਦਸ ਸਾਲਾਂ ਦੇ ਵਿੱਚ ਤਿਹੱਤਰ ਬਿਲੀਅਨ ਡਾਲਰ ਜਿਹੜੇ ਹੈ ਉਹ ਖਰਚ ਕੀਤੇ ਜਾਣ ਦਾ ਇੱਕ ਮਾਸਟਰ ਪਲਾਨ ਤਿਆਰ ਕੀਤਾ ਗਿਆ ਮਾਰਕ ਕਾਰਨੀ ਦੀ ਸਰਕਾਰ ਵੱਲੋਂ। ਸੋ ਇਸ ਦੇ ਵਿੱਚ ਆਰਕਟਿਕ ਖੇਤਰ ਦੀ ਸੁਰੱਖਿਆ ਤੇ ਆਸਟ੍ਰੇਲੀਆ ਤੋਂ ਲਿਆ ਜਾਣ ਵਾਲਾ ਇੱਕ ਪੁਆਇੰਟ ਦੋ ਬਿਲੀਅਨ ਦਾ ਜਿਹੜਾ ਰਡਾਰ ਸਿਸਟਮ ਹੈ ਉਹ ਨਵੀਆਂ ਪਣਡੁੱਬੀਆਂ ਉਹ ਇਸ ਨਵੇਂ ਜਿਹੜੀ ਸਾਡੀ ਰਣਨੀਤੀ ਹੈ ਉਹਦੇ ਵਿੱਚ ਸ਼ਾਮਲ ਹੈ ਕਿ ਉਹਨਾਂ ਦੀ ਖਰੀਦ ਕਰਕੇ ਅਸੀਂ ਆਪਣੀ ਫੌਜ ਨੂੰ ਇੰਨਾ ਸਮਰੱਥ ਬਣਾ ਲਈਏ ਕਿ ਸਾਨੂੰ ਇਹਨਾਂ ਗੁਆਂਢੀ ਦੀ ਜਿਹੜਾ ਸਾਡਾ ਨਜਾਇਜ਼ ਫਾਇਦਾ ਚੁੱਕਣ ਦੀ ਗੱਲ ਕਰ ਰਿਹਾ ਵੀ ਉਹਨੂੰ ਲੋੜ ਨਾ ਪਵੇ ਸਾਨੂੰ ਉਹਦੇ ਤੋਂ ਸੁਰੱਖਿਆ ਮੰਗਣ ਦੀ।
ਜੀ,
ਕਾਰਨੀ ਦਾ ਸੁਨੇਹਾ ਦੁਨੀਆ ਨੂੰ ਬਹੁਤ ਸਾਫ਼ ਹੈ ਕਿ ਕੈਨੇਡਾ ਹੁਣ ਕਿਸੇ ਦੀ ਬੈਕਯਾਰਡ ਨਹੀਂ ਹੈ ਔਰ ਅਸੀਂ ਜਿਹੜਾ ਆਪਣੇ ਵਪਾਰਕ ਰਸਤੇ ਜਿਹੜੇ ਆ ਉਹ ਖੁਦ ਤੈਅ ਕਰਾਂਗੇ, ਆਪਣੀ ਜਨਤਾ ਨੂੰ ਮਹਿੰਗਾਈ ਤੋਂ ਬਚਾਵਾਂਗੇ ਵੀ ਤੇ ਆਪਣੀਆਂ ਸਰਹੱਦਾਂ ਦੀ ਰਾਖੀ ਵੀ ਖੁਦ ਕਰਾਂਗੇ। ਇਹ ਇੱਕ ਨਵੇਂ ਕੈਨੇਡਾ ਦਾ ਉਭਾਰ ਹੈ ਜੋ ਸਿਰਫ ਉੱਤਰੀ ਅਮਰੀਕਾ ਤੱਕ ਸੀਮਿਤ ਨਹੀਂ ਬਲਕਿ ਇੱਕ ਸੁਤੰਤਰ ਤੌਰ ਤੇ, ਇੰਡੀਪੈਂਡੈਂਟ ਤੌਰ ਤੇ ਜਿਹੜਾ ਹੈ ਉਹ ਗਲੋਬਲ ਲੀਡਰ ਵਜੋਂ ਜਿਹੜੇ ਮਾਰਕ ਕਾਰਨੀ ਸਾਹਮਣੇ ਆ ਰਹੇ ਆ ਜੀ।
ਜੀ।
ਸੋ ਅੱਜ ਦੀ ਸੋ ਲੰਬੀ ਜਿਹੜੀ ਚਰਚਾ ਜਿਹੜੀ ਸਾਡੀ ਹੋਈ ਹੈ, ਸੋ ਗੱਲ ਸਾਫ਼ ਹੋ ਗਈ ਹੈ ਕਿ ਕੈਨੇਡਾ ਹੁਣ ਇੱਕ ਅਜਿਹੇ ਦੌਰ ਦੇ ਵਿੱਚ ਦਾਖਲ ਹੋ ਰਿਹਾ ਹੈ ਜਿੱਥੇ ਸਾਨੂੰ ਆਪਣੀ ਰਾਹ ਜਿਹੜੀ ਆ ਖੁਦ ਚੁਣਨੀ ਪੈਣੀ ਹੈ ਭਾਵੇਂ ਉਹ ਜੀਐਸਟੀ ਟਾਪ ਅਪ ਰਾਹੀਂ ਹੋਵੇ, ਇੱਕ ਪੁਆਇੰਟ ਦੋ ਕਰੋੜ ਲੋਕਾਂ ਨੂੰ ਮਿਲਣ ਵਾਲੀ ਮਦਦ ਹੋਵੇ ਜਾਂ ਫਿਰ ਤਿਹੱਤਰ ਬਿਲੀਅਨ ਦਾ ਰੱਖਿਆ ਬਜਟ ਹੋਵੇ, ਇਹ ਸਭ ਇੱਕ ਵੱਡੀ ਤਸਵੀਰ ਦਾ ਹਿੱਸਾ ਹੈ।
ਜੀ।
ਇਹ ਤਸਵੀਰ ਜਿਹੜੀ ਹੈ ਇੱਕ ਅਜਿਹੇ ਕੈਨੇਡਾ ਦੀ ਹੈ ਜੋ ਧਮਕੀਆਂ ਦੇ ਅੱਗੇ ਝੁਕਦਾ ਨਹੀਂ, ਇਹ ਅਸੀਂ ਸਾਬਤ ਕਰਨਾ ਹੈ। ਸਗੋਂ ਆਪਣੇ ਕਿਸਾਨਾਂ ਤੇ ਆਪਣੇ ਵਰਕਰਾਂ ਤੇ ਆਪਣੇ ਜਿਹੜੇ ਮੱਧ ਵਰਗ ਦੇ ਹਿੱਤ ਹੈ ਜਿਹੜੇ, ਉਹਨਾਂ ਦੇ ਨਾਲ ਖੜਨ ਦੀ ਵੀ ਇੱਕ ਰਣਨੀਤੀ ਹੈ, ਇੱਕ ਸਾਡਾ ਤਹੱਈਆ ਹੈ।
ਜੀ।
ਸਿਆਸਤਦਾਨ ਆਉਣਗੇ ਤੇ ਜਾਣਗੇ, ਧਮਕੀਆਂ ਆਉਣਗੀਆਂ ਤੇ ਲੰਘ ਜਾਣਗੀਆਂ, ਪਰ ਜੋ ਚੀਜ਼ ਸਥਾਈ ਰਹੇਗੀ ਉਹ ਹੈ ਸਾਡੀ ਆਰਥਿਕ ਮਜ਼ਬੂਤੀ।
ਜੀ।
ਮਾਰਕ ਕਾਰਨੀ ਦੀ ਜਿਹੜੀ ਇਹ ਨੀਤੀ ਹੈ ਇਹ ਕਾਮਯਾਬ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਅੱਜ ਕੈਨੇਡਾ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਅਸੀਂ ਚੁਣੌਤੀਆਂ ਨਾਲ ਲੜਨਾ ਜਾਣਦੇ ਹਾਂ। ਆਪਣੇ ਸਾਡੇ ਸਰੋਤਿਆਂ ਨੂੰ ਬੇਨਤੀ ਹੈ ਕਿ ਵਿਚਾਰ ਜਿਹੜੇ ਹੈ ਉਹ ਸਾਡੇ ਤੱਕ ਜ਼ਰੂਰ ਤੁਸੀਂ ਇਹ ਪੁੱਜਦੇ ਕਰਿਓ ਕਿ ਕੀ ਮਾਰਕ ਕਾਰਨੀ ਦੀ ਸਰਕਾਰ ਜਿਹੜੀ ਹੈ ਉਹ ਸਹੀ ਦਿਸ਼ਾ ਵੱਲ ਵਧ ਰਹੀ ਹੈ ਔਰ ਜਾਂ ਕਿ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਵੀ ਇਹ ਜਿਹੜੀ ਮਾਰਕ ਕਾਰਨੀ ਹੈ, ਇਹ ਕਿਤੇ ਗਲਤੀ ਕਰ ਰਹੇ ਨੇ? ਕਿਉਂਕਿ ਹਰ ਬੰਦਾ ਜਿਹੜਾ ਹੈ ਉਹ ਨੀਤੀਵਾਨ ਹੈ, ਹਰ ਬੰਦਾ ਜਿਹੜਾ ਆਪਣੇ ਆਪਣੇ ਤੌਰ ਤੇ ਸਮਝ ਰੱਖਦਾ ਹੈ।
ਜੀ।
ਜ਼ਰੂਰੀ ਨਹੀਂ ਹੈ ਕਿ ਸਾਰਾ ਕੁਝ ਮਾਰਕ ਕਾਰਨੀ ਨੂੰ ਪਤਾ ਹੋਵੇ।
ਜੀ।
ਅਸੀਂ ਲੋਕ ਜਿਹੜੇ ਹੈ, ਅਸੀਂ ਕੋਈ ਵੀ ਛੋਟਾ ਬੰਦਾ ਵੀ ਬਹੁਤ ਵੱਡੀ ਗੱਲ ਕਰ ਜਾਂਦਾ ਉਹਦੀ ਸੋਚ ਜਿਹੜੀ ਹੈ ਉਹ ਕਿਤੇ ਨੁਕਤੇ ਤੇ ਆ ਕੇ ਉਹ ਕੋਈ ਵੱਡਾ ਫੈਸਲਾ ਜਿਹੜਾ ਲੈਣ ਵਾਸਤੇ ਸਰਕਾਰ ਨੂੰ ਇੱਕ ਰਸਤਾ ਵਿਖਾ ਦਿੰਦੀ ਹੈ।
ਜੀ। ਜੀ।